ਜਿਹੜੇ ਪੱਟਾਂ ਦੇ ਥਾਪੀਆਂ ਮਾਰਦਾ ਨਾ, ਇਹ ਨਾ ਹੋਣਗੇ ਰਹਿਣੇ ਨਾ ਤੇਰੇ।
ਮਾਰਾ ਨਾ ਮੇਰੇ ਸਾਲੇ ਦੇ ਜਬੜੇ ਤੇ।
ਨਾ ਤੂੰ ਛਿੱਤਰ ਖਾਏ ਬਿਨਾਂ ਨਾ ਇਹ ਟਿਕਦਾ ਹੀ ਨਹੀਂ, ਇਹ ਟਿਕ।
ਆ ਤੇਰੀ ਆ ਮੇਰਾ ਸਾਲ ਉਹ ਮ-
ਉਹ ਕੁੜੀਏ, ਬਾਈ ਜੀ ਤੁਸੀਂ ਆਏ ਹੋ, ਕੋਈ ਸਾਰੀ ਸਮਝ ਨਾਲ ਗੱਲ ਕਰੋ ਤਾਂ।
ਹਾਂਜੀ। ਗੱਲ ਤਾਂ ਅਸੀਂ ਸਮਝਣਾ ਹੀ ਕਰਦੇ ਆ, ਤੂੰ ਸਾਨੂੰ ਕਾਹਤੋਂ ਲੈ ਕੇ ਦੀ ਜਦੋਂ ਤੁਸੀਂ ਉਰੇ ਲੜਨਾ ਸੀਗਾ?
ਦੇਖ ਬਾਈ, ਤੁਹਾਡੇ ਸਾਹਮਣੇ ਆ, ਘਰੇ ਤਾਂ ਮੈਨੂੰ ਕੁੜਦੀ ਕੁੜਦੀ ਉਰੇ ਵੀ ਮੇਰੇ ਮਾਰਿਆ ਦੇਖੀ ਮੋਢੇ।
ਤੂੰ ਵੀ ਮਾੜਾ ਜਿਹਾ ਠੰਡਾ ਰਹੇ, ਜਦੋਂ ਸਾਨੂੰ ਨਾਲ ਲੈ ਕੇ ਅਸੀਂ ਗੱਲ ਕਰਾਂਗੇ ਕੋਈ।
ਗੱਲ ਸੁਣ ਓਏ, ਇਹਦੇ ਵਿੱਚ ਲਾਣੇਦਾਰਨੀ ਚ ਕਸੂਰ ਨਹੀਂ ਹੈਗਾ, ਕਸੂਰ ਸਾਰਾ ਤੇਰੇ ਚ ਹੈ।
ਹਾਂ ਬਾਈ। ਹਾਂ ਬਾਈ, ਮੇਰੇ ਮਾਂਜੇ ਮਾਰਦੇ ਮੇਰਾ ਕਸੂਰ ਆ ਬਾਈ।
ਤੈਨੂੰ ਜੇ ਮੈਂ
ਹੁਣ ਪਤਾ ਲੱਗ ਗਿਆ ਤੁਹਾਨੂੰ, ਹੁਣ ਪਤਾ ਲੱਗ ਗਿਆ।
ਤੈਨੂੰ ਜੇ ਹੱਥ ਨਾਲ ਮੈਂ ਘੁੱਟ ਪਿਆ ਦੇਣਾ ਵੀ ਚੱਲ ਥੱਕਿਆ ਹੋਇਆ, ਆ ਕੇ ਫਿਰ ਤੂੰ ਆ ਕੇ ਇੱਥੇ ਘਰੇ ਝੱਜੂ ਪਾਉਣ ਲੱਗਿਆ ਨਾ ਜਵਾਕਾਂ ਨੂੰ, ਤੂੰ ਪਾਈ ਨਿੱਕੇ ਨਿੱਕੇ ਜਵਾਕ ਨੇ ਉਹ ਵਿਚਾਰੇ, ਦੇਖ ਲਾ ਉਹ ਖੜੀ ਆ ਕੁੜੀ ਖੜੀ ਆ, ਮੁੰਡਾ ਖੜਾ।
ਉਹ ਇਹ ਤਾਂ ਬਾਈ ਪਹਿਲੀ ਵਾਰ ਸੁਣਿਆ ਵੀ ਸ਼ਰਾਬੀ ਦਾ ਬਹੂ ਨੂੰ ਕੁੱਟਦਾ ਦੇਖਦਾ, ਸ਼ਰਾਬੀ ਨੂੰ ਕੁੱਟਦਿਆ ਮੈਨੂੰ ਕੁੱਟਦਿਆ।
ਨਹੀਂ ਯਾਰ, ਤਾਂ ਤਾਂ ਮੇਰੀ ਵੀ ਨਾਲ ਬੇਇੱਜ਼ਤੀ ਕਰਾਤੀ। ਜੇ ਤੈਨੂੰ ਮੈਂ ਘੁੱਟ ਲਵਾਉਣਾ ਤਾਂ ਤੂੰ ਆ ਕੇ ਘਰੇ ਕਲੇਸ਼ ਕਰਦਾ।
ਹੁਣ ਤਾਂ ਤੈਨੂੰ ਪਤਾ ਲੱਗ ਗਿਆ ਕੁੜੀ ਵਿਆਹੁਣ ਵਾਲੀ ਆ, ਇਹਨੂੰ ਸ਼ਰਮ ਨਹੀਂ ਆਉਂਦੀ?
ਤੂੰ ਜਵਾਕਾਂ ਨੂੰ ਪੜਾ, ਇਹ
ਬਰਾਬਰ ਦੀ ਹੋ ਰਹੀ ਆ ਕੁੜੀ।
ਤੂੰ ਮਾੜਾ ਮੋਟਾ ਉਧਰ ਜਵਾਕਾਂ ਦੀ ਪੜ੍ਹਾਈ ਖਰਾਬ ਕਰੀ ਨਾ ਤੂੰ ਨਾਲ ਤਾਂ।
ਵਿਚਾਰੇ ਉਰੇ ਫਿਰਦੇ ਨੇ ਖੇਡਦੇ।
ਤੂੰ ਬਾਈ ਬਣ ਕੇ ਇਹਨੂੰ ਨਾਲ ਲੈ ਕੇ ਚੱਲਾਂਗੇ ਯਾਰ।
ਫਿਰ ਕਸੂਰ ਮੰਨ ਭਰਾਵਾ, ਕਹਿੰਦੇ ਮੇਰੇ 'ਚ ਗਲਤੀ ਹੈ, ਤੂੰ ਮੁੜ ਕੇ ਮੈਂ ਨਾ ਪੀਵਾਂ।
ਲੈ, ਇੱਕ ਗਲਤੀ ਥੋੜੀ ਨਾ ਆ ਇਹਦੇ, ਪਤਾ ਕਿੱਡੇ ਕਿੱਡੇ ਐਬ ਨੇ। ਮੈਂ ਪਹਿਲਾਂ ਸੋਚਿਆ ਕਿ ਚੱਲ ਇਹਨੂੰ ਕੋਈ ਕਸਰ ਹੁੰਦੀ ਹੋਣੀ ਤਾਂ ਨਹੀਂ ਕਿਤੇ ਕੰਮ ਵੱਲ ਮੂੰਹ ਕਰਦਾ ਹੈ। ਮੈਂ ਲੈ ਗਈ ਥੋਲਾ ਪਵਾਉਣ, ਉਹ ਪਹੁੰਚਿਆ ਹੋਇਆ ਸੰਤ ਸੀਗਾ, ਦੇਖ ਲਾ ਆਪਣਾ ਸਾਰਾ ਪਿੰਡ ਜਾਂਦਾ ਉਹਦੇ ਕੋਲੇ। ਉਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਆਇਆ ਇਹ, ਉਹਨੂੰ ਇੰਨਾ ਮਾੜਾ ਬੋਲ ਕੇ ਆਇਆ।
ਗੱਲ ਸੁਣ, ਇਹਨੂੰ ਹੈਗੀ ਤੀ ਬਗਾਨੀ ਹਵਾ।
ਹਾਂ ਸੁਭਾਅ ਸੀ, ਛਿੱਤਰਾਂ ਦੀ ਘਾਟ ਆ ਇਹਨੂੰ, ਹਵਾ ਹੁਵਾ ਕੋਈ ਨਹੀਂ, ਜੇ ਹਵਾ ਆਉਂਦੀ ਬਾਬੇ ਕੋਲੇ ਖੜਦਾ।
ਕੁੜੀ ਨੇ ਮੈਨੂੰ ਸਾਰਾ ਆ ਕੇ ਦੱਸਿਆ, ਕਹਿੰਦੀ ਬਾਬੇ ਨੇ ਵੀ ਕੁੱਟਿਆ ਆ।
ਹਾਂ
ਚਲ ਉਰੇ ਆ ਲੈਣ ਜਰਾ ਮਾੜਾ ਜਿਹਾ ਤੂੰ ਗੱਲ।
ਮੈਂ ਸੁਣ ਲਾ ਦੀ ਕੋਈ ਗੱਲ, ਮੈਂ ਕੀ ਕਰ
ਸੁਣ ਸੁਣ ਬਾਈ, ਕੋਈ ਨਾ।
ਪਕੜ ਦਾ ਬਿਠਾ ਨਹੀਂ ਸਕਦੇ ਤੂੰ ਹੀ ਨਾ ਪਊ, ਕੋਈ ਗੱਲ ਨਹੀਂ, ਅਸੀਂ ਜ਼ਿੰਮੇਵਾਰੀ ਲੈਂਦੇ ਹੈਗੇ।
ਮੈਂ ਮੇਰਾ ਤੋੜ ਲਾ, ਦੇਖ ਤੇਰੇ ਜ਼ਿੰਮੇਵਾਰੀ ਤੇ ਤੋੜੂ ਮੈਂ।
ਹਾਂ। ਉਹ ਮੈਂ ਮੈਂ ਜ਼ਿੰਮੇਵਾਰੀ ਦਿੰਦਾ, ਹੋਰ ਦੱਸ।
ਬਈ ਇਹਦਾ ਕੀ ਪਤਾ ਕੱਲ ਨੂੰ ਕੁੜੀ ਨੂੰ ਮਾਰ ਕੇ ਛੱਡ ਦੇ।
ਮੈਂ ਕਿਹਾ ਯਾਰ ਮੈਂ- ਮੈਂ ਜ਼ਿੰਮੇਵਾਰੀ ਦਿੰਦਾ, ਕਿਉਂ ਜਵਾਕਾਂ ਦੀ ਪੜ੍ਹਾਈ ਖਰਾਬ ਕਰੀ?
ਪਰ ਨੇਜਾ ਵਿੱਚ ਤੇਰੀ ਜ਼ਿੰਮੇਵਾਰੀ ਤੇ ਲੈ ਜਾ, ਮੈਂ ਦੀਪੇ ਨਾਲ ਰਾਏ ਕਰ ਲੈਣਾ।
ਹਾਂ, ਮੈਂ ਜ਼ਿੰਮੇਵਾਰੀ ਦਿੰਦਾ। ਹਾਂ, ਰਾਏ ਕਰ ਲਓ, ਕੋਈ ਨਾ।
ਇਹਦੇ ਤਾਂ ਅਸੀਂ ਇੱਕ ਪਰਸੈਂਟ ਦਾ ਭਰੋਸਾ ਨਹੀਂ ਕਰਦੇ ਹੁਣ।
ਨਾ ਨਾ, ਕੋਈ ਨਾ ਕੋਈ ਨਾ, ਮੈਂ ਕਿਹਾ ਮੈਂ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਜਾਊਂ।
ਤੈਨੇ ਯਾਰ ਮੇਰਾ
ਦੇਖ ਭਾਈ ਦੀਪੇ,
ਹਾਂ ਬਾਈ।
ਬਾਤਾ ਘਰੇ ਸੱਦ ਕੇ ਹਾਂ ਮੈਂ ਤੂੰ ਕਰਦੇ।
ਉਹ ਤੂੰ ਬਹਿ ਜਾ ਯਾਰ,
ਤੂੰ ਬਹਿ ਜਾ।
ਹੁਣ ਯਾਰ ਯਾਦ ਆ ਗਿਆ ਤੇਰੇ।
ਹਾਂ, ਦੇਖ ਸ਼ਰਮ ਤਾਂ ਨਹੀਂ ਆਉਂਦੀ ਚੋਰਿਆ ਹੈ, ਤੇਰੇ ਬਰਾਬਰ ਦੀ ਕੁੜੀ ਹੋਈ ਆ।
ਚੱਲ ਕੁੜੀਏ ਚੁੱਪ ਕਰ ਜਾ
ਚੱਲ ਭਾਈ
ਬਿਨਾਂ ਯਾਰ
ਤੂੰ ਵੀ ਹੁਣ।
ਤੂੰ ਚੁੱਪ ਕਰ ਜਾ ਹੁਣ, ਤੂੰ
ਦਾ
ਚੱਲ
ਰਾਏ ਕਰ
ਚੋਰ ਯਾਰ।
ਦੀਪੇ,
ਕੋਈ ਗੱਲ ਲਵੇ ਲੱਗਦੀ ਆ, ਤੂੰ ਨਹੀਂ ਲੱਗਣ ਦਿੰਦੀ ਲਵੇ।
ਭਾਈ, ਹੁਣ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਦੀਪੇ, ਹੁਣ ਮੈਂਬਰ ਕਹਿਣਾ ਦੱਸ ਕਿਵੇਂ ਕਰਨਾ ਭਾਈ।
ਹਾਂ ਬਾਈ। ਚੱਲ ਦੇਖ ਲੈ ਬਾਈ, ਸਿਆਣੇ ਬੰਦੇ ਨੇ, ਜਿਵੇਂ ਇਹਨਾਂ ਦੀ ਜ਼ਿੰਮੇਵਾਰੀ ਆਪਾਂ ਤੋਰ ਦਾਨੇ ਆ।
ਅਸੀਂ ਭਾਈ ਆਪਦੀ ਗਾਰੰਟੀ ਤੇ ਲੈ ਕੇ ਜਾਂਦੇ ਹਾਂ।
ਠੀਕ ਆ ਬਾਈ।
ਕੋਈ ਨਹੀਂ, ਜੇ ਦਾਰੂ ਪੀਊਗਾ ਤਾਂ ਇਹਨੇ ਮੈਨੂੰ ਦੱਸਣਾਗਾ, ਤੁਹਾਡੇ ਕੋਲੇ ਬਾਅਦ ਚ ਫੋਨ ਕਰੂਗੀ।
ਹਾਂ ਹਾਂ। ਠੀਕ ਆ। ਠੀਕ ਆ ਬਾਈ।
ਅਸੀਂ ਇਹਦੇ ਨਾਲ ਆਪੀ ਉਹ ਕਰਾਂ।
ਲੈ ਜੇ ਅੱਧੀ ਰਾਤ ਨੂੰ ਕੁੱਟਿਆ ਫਿਰ ਅੱਧੀ ਰਾਤ ਨੂੰ ਮੈਂ ਤੁਹਾਨੂੰ ਫੋਨ ਕਿੱਥੋਂ ਕਰਾਂ?
ਤੂੰ ਫੋਨ ਨੰਬਰ ਫੋਨ ਕਰਦੀ ਭਾਈ ਸਾਨੂੰ।
ਫੋਨ ਕਰ ਦੇ।
ਬਈ ਮੈਂ ਨਹੀਂ ਜਾਣਾ ਹੈਗਾ ਬਸ।
ਗੱਲ ਸੁਣ ਮੈਂਬਰ, ਕੱਲ ਨੂੰ ਉਹ ਗੱਲ ਨਾ ਹੋ ਜੇ ਭਾਈ।
ਮੈਂ ਕਿਹਾ ਯਾਰ ਜਮਾ ਤੈਨੂੰ ਕਹਿਦਾ ਵੀ ਉਹ ਗੱਲ ਹੋਣ ਹੀ ਨਹੀਂ ਦਿੰਦੇ ਹੈਗੇ।
ਹੂੰ ਹਾਂ ਦੇਖ, ਤੁਹਾਡੇ ਆਇਆ ਨਹੀਂ ਮੈਂ ਰੱਖ ਲਾਂਗਾ, ਫੇਰ ਵੀ ਸਿਆਣੇ ਬੰਦੇ ਆਏ ਦੋ ਪਿੰਡ ਦੇ।
ਹਾਂ।
ਠੀਕ ਹੈ, ਚੱਲ ਆਪਦੀ ਜ਼ਿੰਮੇਵਾਰੀ ਤੇ ਲਾਇਓ ਦੇ।
ਹਾਂ ਓਏ ਐ ਹੁੰਦਾ ਪ- ਪਤਾ ਕੀ ਆ, ਤੁਹਾਡੇ ਭਾਈ ਬੱਚੇ ਨੇ, ਪੜ੍ਹਾਈ ਖਰਾਬ ਹੋ ਜਾਂਦੀ ਹੈਗੀ। ਹੁਣ ਇਹ ਉਰੇ ਬੈਠਿਆ ਮਹੀਨਾ ਹੋ ਗਿਆ, ਪੇਪਰ ਨਾਲ ਲੈਂਦੀ ਸਾਰੇ ਉਹ ਲੰਘ ਗਏ।
ਚਲੋ ਤਾਂ ਠੀਕ ਹੈ, ਸਿਆਣਾ ਬੰਦਾ ਤਾਂ ਸਿਆਣੀ ਗੱਲ ਕਰਦਾ ਹੁੰਦਾ।
ਹਾਂ।
ਹੁਣ ਇਹਨੂੰ ਕੀ ਸਮਝਾਈਏ ਉੱਲੂ ਨੂੰ?
ਚੱਲ ਕੋਈ ਨਹੀਂ, ਅਸੀਂ ਇਹਨੂੰ ਸਮਝਾਉਣੇ ਆਗੇ।
ਗੱਲ ਸੁਣ ਲੈ ਕੁੜੇ, ਰੋਟੀ ਇਹਦੀ ਟਿਫਨ ਚ ਪਾ ਕੇ ਮੈਂ ਆਪ ਨਾਲ ਦੁੱਧ ਦਾ ਡੋਲੂ ਇਹਨੂੰ ਫੜਾ ਦਿਆ ਕਰੂ, ਇਹਨੂੰ ਤੋਕਾ ਦਾਰੂ ਦਾ ਨਹੀਂ ਪਿਆਉਂਦਾ। ਆ ਕੇ ਘਰੇ ਇਹ ਸੁਰ ਪੀਵੇ ਨਾ ਪੀਵੇ, ਹੁਣ ਅਸੀਂ ਸਾਡੀ ਜ਼ਿੰਮੇਵਾਰੀ।
ਹਾਂ, ਸਿਆਣੀ ਗੱਲ ਹੈ, ਸਿਆਣੀ
ਸਿਆਣੀ ਗੱਲ ਹੈ ਜੀ ਤੁਹਾਡੀ,
ਦੇਖ
ਗੱਲ ਹੈ ਬਈ।
ਸਿਆਣੀ ਗੱਲ।
ਹਾਂ ਹਾਂ
ਭਾਈ, ਛੋਟੇ ਭਾਈ ਗੱਲ ਸੁਣ, ਤੇਰੇ ਨਾਲ ਸੀਰ ਆ ਜਾ, ਤੂੰ ਇਹਨੂੰ ਦਾਰੂ ਨਹੀਂ ਪਿਉਣੀ।
ਠੀਕ ਹੈ। ਨਾ ਨਾ, ਮੈਂ ਨਹੀਂ ਇਹਨੂੰ ਪਿਆਉਂਦਾ।
ਹਾਂ, ਅੱਜ ਦੇਖਦਾ ਤੇਰੀ ਵੀ ਬੇਇੱਜ਼ਤੀ ਹੋ ਗਈ, ਆਪਣੀ ਬੇਇੱਜ਼ਤੀ ਕਰਾਤੀ ਨੇ ਬੰਦੇ ਨੇ।
ਹਾਂ ਹਾਂ ਜਮਾ।
ਆਪਾਂ ਤਾਂ ਮੈਨੂੰ ਤਾਂ ਪਿੰਡੇ ਕਹਿੰਦੇ, ਕਹਿੰਦਾ ਮੈਂ ਤਾਂ ਦਾਰੂ ਨਹੀਂ ਪੀਂਦਾ ਹੈਗਾ।
ਲੈ
ਮੇਰੇ ਕੋਲੇ ਜਦੋਂ ਕੱਲ ਗਿਆ ਇਹ,
ਦਾਰੂ ਪੀ ਕੇ ਉਹਦਾ ਜਲੂਸ ਕੱਢ ਕੇ ਗਿਆ।
ਉਹ ਬਾਈ ਜਦੋਂ ਸਾਰਾ ਕੰਮ ਧੰਦਾ ਕਰਕੇ ਆਉਂਦਾ ਖੇਤੋਂ, ਮੈਂ ਦਿੰਦਾ ਰਿਹਾ ਇਹਨੂੰ ਇੱਕ ਦੋ ਪੇਗ ਵੀ ਚੱਲ ਭਈ ਆ ਥੱਕਿਆ ਕੋਈ ਹੈ ਨਾ, ਤੂੰ ਜਾ ਕੇ ਮੌਜਾਂ ਨਾਲ ਨਹਾ ਕੇ ਰੋਟੀ ਖਾ ਲੈ।
ਸਾਨੂੰ ਭੋਰਾ ਦੁੱਖ ਨਹੀਂ, ਪੇਗ ਲਾ ਲੈ, ਰੋਟੀ ਖਾ ਕੇ ਪੈ ਜੇ।
ਹੂੰ ਹਾਂ ਭਾਈ ਜੀ,
ਇਹ ਕੀ ਹੋਇਆ ਵੀ ਜਵਾਕਾਂ ਨੂੰ ਬਾਹਰੇ ਕਰ ਦਿੰਦੇ ਅੱਧੀ ਅੱਧੀ ਰਾਤ ਕੁੱਟ ਕੇ ਬਈ।
ਬਸ ਫਿਰ ਨਿਆਣੇ ਜਵਾਕ ਨੇ, ਫਿਰ ਇਹ ਕਿੱਧਰ ਜਾਣ?
ਕੁੜੀ ਮਟਿਆਰ ਆ ਬਈ, ਦੋ ਸਾਲਾਂ ਨੂੰ ਵਿਆਹੁਣ ਵਾਲੀ ਆ।
ਹੂੰ
ਹੋਰ ਇਹ ਤਾਂ ਭੈਣ ਜੀ ਮਟਰ ਪਨੀਰ ਖਵਾਉਂਦਾ ਆਹ ਦੇਖ ਲੈ ਜਵਾਕ ਮੇਰੇ ਤੇ ਆਇਆ ਭੱਜ ਕੇ ਮੇਰਾ ਡੈਡੀ ਆਇਆ।
ਓਏ ਯਾਰ ਕੋਈ ਨਾ ਕੁਛ ਮਰਜ਼ੀ ਖਵਾਉਂਦਾ ਯਾਰ, ਜਦੋਂ ਧੀਆਂ ਦਾ ਧੀਆਂ ਨੂੰ ਧੱਕ ਵੀ ਨਹੀਂ ਸਕਦੇ ਹੈਗੇ ਜਦੋਂ ਆ ਗਈ ਬਾਹਰ ਚ।
ਆ ਦੇਖ ਲੈ ਤੁਹਾਡੇ ਸਾਹਮਣੇ।
ਐਂ ਕਰ ਫਿਰ ਤੇਰੇ ਜਵਾਕਾਂ ਦਾ ਬਹੁਤਾ ਹੈ ਜਾਣਾ।
ਇਹ ਤਾਂ ਬਈ ਬਾਪ ਦੇ ਸਿਰ ਤੇ ਹੁੰਦਾ ਕੁੜੀ ਨੂੰ ਘਰੇ ਬਿਠਾਉਣਾ ਜਾਂ ਤੋਰਨਾ, ਇਹ ਤਾਂ ਕੋਈ।
ਓਏ ਤੈਨੂੰ ਆਪ ਹੀ ਪਤਾ ਲੱਗ ਜੂ, ਦੋ ਸਾਲ ਨੂੰ ਕੁੜੀ ਤੇਰੇ ਵੀ ਆ।
ਉਹ ਬਾਈ ਜਾ ਚੁੱਪ ਕਰਕੇ, ਮੈਂ ਵੀ ਤੇਰੇ ਲਈ ਲ- ਭਰਜਾਈ ਵੀਹ ਗੱਲ ਲਿਆਂਦੇ ਆਈ ਰੁੱਸ ਕੇ ਉਹ ਭੱਜਣ ਤੀ ਜਦੋਂ ਮੈਂ ਰੱਖ ਲੈਂਦੇ।
ਬਈ ਬਈ ਐਂ ਕਰ, ਠੀਕ ਆ, ਚੱਲ ਇਹ ਕਹਿੰਦੇ ਨੇ ਇਹਨਾਂ ਦੀ ਵੀ ਰੱਖ ਲਾ ਤੇ ਮੇਰੀ ਵੀ ਸੁਣ ਲਾ, ਮੈਂ ਤਾਂ ਨਹੀਂ ਜਾਣਾ। ਜੇ ਜਵਾਕਾਂ ਦਾ ਬਹੁਤਾ ਹੇਜਲਾ, ਕੁੜੀ ਤਾਂ ਮੈਂ ਰੱਖੂ ਆਪਦੇ ਕੋਲੇ, ਲੈ ਜਾ ਆਪਦੇ ਨੂੰ, ਜਾ ਭੱਜ ਜਾ।
ਆਏ ਭਾਈ ਹੁਣ ਜਵਾਕਾਂ ਨੂੰ ਅੱਡੋ ਅੱਡੀ ਕਿਉਂ ਕਰਦੇ ਹੋ?
ਕਾਹਨੂੰ ਐ ਕਾਹਨੂੰ ਕਰਦੀ ਆ ਭਾਈ?
ਤੂੰ ਕਿ ਬੋਲਣ ਨੂੰ ਮਰ ਕੇ ਦੇਖ ਨਹੀਂ ਇਹਦਾ ਤਾਂ ਮੈਂ ਸਾਫ਼ ਕਰਦਾ। ਲੈ ਦੇਖ ਮੇਰੇ ਸਾਲ।
ਨਲੀਆਂ ਕੀ ਸਾਫ਼ ਕਰਦਾ? ਜਿੱਦੇ ਆਇਆ ਸੀ ਤੇਰਾ ਪਤੰਦਰ ਛਾਂਦੇ ਵੀ ਕੋ ਖੜਕ ਰਿਆ ਤੀ। ਤੇਰਾ ਪਤੰਦਰ ਅੱਧਾ ਫਾਜੀ ਦਾ ਹੋਟਲ ਖਾ ਕੇ ਦੇਖ ਭੜੋਲੇ ਵਰਗਾ ਹੋਇਆ ਫਿਰਦਾ। ਹੂੰ, ਹੋਰ ਕਿਹਨੇ ਕਰਿਆ?
ਅੱਛਾ ਤਾਂ ਇਹ ਕਰਿਆ ਹੁਣ ਇਹ ਹੈਂ। ਤਾਂ ਕਿਤੇ ਹੋਰ ਆ ਭਾਈ ਦੀ ਮਾਰ ਕੁੜੇ ਕਮਾਉਂਦਾ।
ਚੱਲ ਲਾਣੇਦਾਰਾ, ਜਦੋਂ ਜੋ ਬੱਚੇ ਆ ਗਏ ਨਾਨਕੀ, ਉਹਦਾ ਖਵਾਉਣਾ ਹੀ ਪੈਂਦਾ ਬੱਚਿਆਂ ਨੂੰ ਤਾਂ।
ਖਵਾਉਣਾ ਤਾਂ ਪੈਂਦਾ, ਦੇਖ ਤੇਰਾ ਪਤੰਦਰ ਹਮੀਰੇ ਦੇ ਝੋਟੇ ਵਰਗਾ ਹੋਇਆ ਪਿਆ।
ਉਹ ਤਾਂ ਚੱਲ ਦੇਖਦਾ ਆਪਾਂ ਨੂੰ ਆਇਆ ਹੋਇਆ ਪਿਆਗਾ, ਉਹਦਾ ਕੋਈ ਚੱਕਰ ਨਹੀਂ ਹੈਗੀ।
ਉਹ ਗੱਲ ਸੁਣ ਓਏ,
ਇਹਨਾਂ ਨੂੰ ਬੱਚਿਆਂ ਦੀ ਗੌਰ ਹੀ ਨਹੀਂ ਹੈਗੀ ਜਵਾਕਾਂ ਨੇ ਓਏ।
ਇਹ ਤਾਂ ਕਹੀ ਜਾਂਦੇ ਨੇ ਹਮੀਰੇ ਕੇ ਝੋਟੇ ਵਰਗਾ ਹੋ ਰਿਹਾ ਹੈ।
ਹਾਂ
ਉਹ ਦੇਖ ਲੈ ਉਹਦੀਆਂ ਜਾਬਾਂ ਦੇਖ ਕਿਵੇਂ ਸੁੱਕੀਆਂ ਪਈਆਂ ਨੇ, ਜਦੋਂ ਆਪਣੇ ਦੁੱਧ ਲੱਸੀ ਪੀਂਦੀ ਕੱਟੀ ਵਰਗੀ ਹੋ ਰਹੀ ਤੀ ਇਹ।
ਹਾਂ ਬਈ। ਅਹ,
ਆਹ ਦੇਖ ਲੈ ਹੁਣ ਮੂੰਹ ਕਿਵੇਂ ਹੋ ਰਿਹਾ ਇਹਦੀ ਬੂਥੜੀ।
ਇਹ ਅੰਦਰ ਮਰਿਆ ਪਿਆ ਬਈ, ਇਹਨੂੰ ਕੀ ਖਾਣ ਨੂੰ ਦਿੱਤਾ ਕੁਛ?
ਲੈ
ਅੰਦਰ ਮਰਿਆ ਪਿਆ ਜਵਾਕ ਨੇ ਜਾਵਾ ਨਾ ਤਾਂ।
ਇਹ
ਕੁੱਟ ਕੁੱਟ ਕੇ ਤਾਂ ਕੁੜੀ ਦਾ ਜਲੂਸ ਕੱਢਿਆ ਪਿਆ ਬਈ।
ਜਾਂਦੀ ਤਾਂ ਬੱਲੀਆਂ ਚੁਗਣਾ,
ਹੂੰ,
ਆਹੀ ਤਾਂ
ਜਲੂਸ ਤਾਂ ਆਪੇ ਹੀ
ਇਹ
ਉਹ ਗੱਲ
ਕੱਢਣਗੇ।
ਸਾਡਾ ਦਾ ਕੀ ਸਿਸਟਮ ਹੁੰਦਾ ਮੈਂ
ਹੈਗੀ ਫਿਰ।
ਬੱਲੀਆਂ ਚੋਂ ਨਹੀਂ ਅੱਗੇ ਨੇ
ਦੱਸਦਾ।
ਹਾਂ
ਕਹੀਤਾ।
ਇਹ ਬਾਈ ਸੀਜ਼ਨ ਵੇਲੇ ਲਿਆ ਦਿੰਦੇ ਨੇ ਵੀ ਦੋ ਮਣ ਕਣਕ ਕਰ ਲੂ।
ਹਾਂ ਹਾਂ ਸੀਜ਼ਨ ਵੇਲੇ। ਹਾਂ ਕਣਕ ਕਰ ਜੂਰੇ।
ਗੱਦਾ ਬੋਲਣ ਨੂੰ ਮਰਦੇ ਮੇਰੇ ਸਾਲੇ ਕ-
ਹਾਂ
ਉਹ ਤੂੰ ਚੁੱਪ ਕਰਕੇ ਬਹਿ ਜਾ, ਕਿਤੇ ਜ਼ਿਆਦਾ ਕਿਹੜਾ ਇੱਥੇ।
ਓਏ ਗੱਲ ਸੁਣ, ਗੱਲ ਗੱਲ ਸੁਣ ਗੱਲ।
ਹਾਂ
ਹੈਂ,
ਹੁਣ ਆਪਾਂ ਗੱਲ ਲਵੇ ਲਾਈ ਆ ਮਸਾਂ, ਹੁਣ ਤੂੰ ਬਾਹਲਾ ਤਾਂ ਯਾਰ।
ਮਜੇ ਭੈਣ ਦੀ ਨਕਲੀ ਖਾਣਾ ਗੰਨਾ ਕਰਦਾ।
ਗੱਲ ਸੁਣ ਭਾਈ, ਤੈਨੂੰ ਜਾਣਾ ਤਾਂ ਪਊ।
ਮੇਰੀ ਗੱਲ ਸੁਣ।
ਗੱਲ ਸੁਣ, ਹੁਣ ਤੂੰ ਐਂ ਦੱਸ, ਜਿੰਨਾ ਜਿੰਨਾ ਚਿਰ ਤੇਰੇ ਨੈਣ ਪ੍ਰਾਣ ਤੁਰਦੇ ਉਹਨਾਂ ਚਿਰ ਹੀ ਭਾਈ ਭਰਜਾਈ ਨੇ ਗਏ। ਹੁਣ ਤੈਨੂੰ ਕਿੰਨਾ ਚਿਰ ਹੋ ਗਿਆ ਆਈ ਨੂੰ? ਮਹੀਨਾ ਹੋ ਗਿਆ। ਤੇਰੀ ਭਰਜਾਈ ਉਹਦੇ ਦੀ ਗਈ ਆ, ਤੂੰ ਇੱਥੇ ਰੋਟੀਆਂ ਥੱਪੀ ਜਾਂਦੇ ਆ, ਕੂੜਾ ਕਰੀ ਜਾਂਦੇ ਇਹਦਾ।
ਦੇਖ ਲਾਂਗੇ, ਜਿੱਦਾਂ ਮੇਰੇ ਭਰਾ ਕਹਿਣਗੇ ਓਦਾਂ ਕਰ ਲਾਂਗੇ।
ਹਾਂ, ਤੂੰ ਸਿਆਣੀ ਬਣ, ਕੁਛ ਨਹੀਂ ਹੁੰਦਾ ਹੈਗਾ, ਮੈਂ ਗਰੰਟੀ ਲੈਣਾ, ਕੋਈ ਗੱਲ ਨਹੀਂ, ਜੇ ਤੂੰ ਬਾਅਦ ਉਹ ਕਰੂ ਆਪਾਂ ਉਹ ਕਰ ਲਾਂਗੇ।
ਉਹ ਤਾਂ ਟੋਲੀ ਹੋਰ ਹੈ ਉਹ।
ਦੱਸ ਭਾਈ ਜੀ, ਫਿਰ ਮੈਂ ਆਪਣੇ ਕੋਲ ਨਿਬੜੇਗਾ।
ਨਾ ਬਾਈ, ਆਪਾਂ ਤਾਂ ਜਿਵੇਂ ਤੁਸੀਂ ਕਹੋਗੇ ਜੀ ਉਵੇਂ ਠੀਕ ਹੈ ਜੀ।
ਓਏ ਇੱਕ ਤਾਂ ਇੱਕ ਤਾਂ ਸਿਆਣਾ ਆ ਭੈਣ ਦਾ ਯਾਰ, ਆ ਨੀ ਵੱਡਾ ਇਹਨਾਂ ਦਾ
ਜੇ ਕੋਈ
ਉਹ ਚੁੱਪ ਕਰ ਜਾ।
ਬੁੜਾ
ਉਹ ਖੜ ਜਾ ਯਾਰ, ਤੂੰ ਚੁੱਪ ਦਾ ਕਰ ਜਾ ਕਰ।
ਕੋਈ ਨਾ ਜੀ, ਤੁਸੀਂ ਦੇਖ ਲਓ ਜੀ ਜਿਵੇਂ ਤੁਹਾਨੂੰ ਲੋਟ ਆਉਂਦਾ ਜੀ।
ਦੇਖ ਦੇਖ ਲੈ ਕਿ ਤੂੰ ਤੇਰੀ ਦੇਖ ਲਈ।
ਚਲੋ ਕੋਈ ਨਾ ਜੀ, ਅਸੀਂ ਸਮਝਾਵਾਂਗੇ, ਤੁਸੀਂ ਕਿਹੜਾ ਕੁੜੀ ਦਾ ਉਹ ਕਰੋ, ਤੋਰਨ ਦੀ ਤਿਆਰੀ ਕਰੋ।
ਇਹ ਕਿੱਥੇ ਸਮਝਣ ਵਾਲਾ ਭਾਈ, ਮੈਨੂੰ ਤਾਂ ਲੱਗਦਾ ਨਹੀਂ ਸਮਝ। ਚੱਲ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਲੈ ਜਾਓ ਮੈਂਬਰ ਹੈ।
ਨਾ, ਜ਼ਿੰਮੇਵਾਰੀ ਤੇ ਲੈ ਕੇ ਜਾਵਾਂਗੇ।
ਕੋਈ ਨਾ ਜੀ, ਦੇਖ ਲਓ, ਲੈ ਜਾਓ ਜੀ।
ਮੈਂ ਤਾਂ ਛੋਟੇ ਕਰਕੇ ਤੋੜਦਾ ਭਾਈ ਦੇਖ।
ਪਰ ਇਹ ਤਾਂ ਲਾਸਟ ਵਾਰਨਿੰਗ ਹੋਊਗੀ, ਇਹ ਤੋਂ ਬਾਅਦ ਇਹਨੇ ਕੁਛ ਕਿਹਾ ਨਾ, ਫਿਰ ਤਾਂ ਪਰਚਾ ਹੀ ਭੇਜੂ ਤਲਾਕ ਦਾ, ਸਿੱਧਾ ਡਾਂਗਾ।
ਹਾਂ ਹਾਂ, ਬੁਲਾ। ਹਾਂ, ਬਸ ਉਸ ਤੋਂ ਬਾਅਦ ਪਰਚਾ ਭੇਜ, ਕੋਈ ਮਰਜ਼ੀ ਕਰੇ, ਉਸ ਤੋਂ ਬਾਅਦ ਅਸੀਂ ਵੀ ਨਹੀਂ ਆਉਂਦੇ।
ਉਹ ਕੰਜਰਾ ਉਹਦਾ ਘਰ ਵਸਾ ਲੈ, ਇਹਨਾਂ ਤਾਂ ਬਾਰੀ ਕਰ ਰੱਖਿਆ, ਆਪਦੇ ਵਾਲੀ ਉਧਰ ਤੋਂ ਰੱਖਿਆ, ਇਹ ਭਣੋ ਉਰੇ ਬਿਠਾ ਰੱਖਿਆ। ਤੂੰ ਕੰਜਰਾ ਉੱਥੇ ਆਪਣੇ ਕੋਲ ਇਕੱਲਾ ਫਿਰਦਾ ਨਾ ਮਰਦਾ ਬੜਿਆ ਭੜੋ ਕੇ ਲੈ ਚੱਲਦੇ ਅੱਜ ਆਪਾਂ, ਨਾਲੇ ਜਵਾਕ ਆਪਣੇ ਘਰੇ ਮੌਜਾਂ ਮਾਰਨਗੇ ਆਪਣੇ।
ਹੋਰ
ਆਪਣੇ ਤਾਂ ਕੰਜਰਾ ਕਿੰਨਾ ਦੁੱਧ ਲੱਸੀ ਆ, ਮੌਜਾਂ ਨਾਲ ਗਦਗੁੱਲੇ ਵਰਗੇ ਹੋ ਰਹੇ ਤੇ ਉਰੇ ਆ ਕੇ ਬੂਥੜੀਆਂ ਸੁਕਾ ਤੇ ਇਹਨਾਂ ਦੀਆਂ।
ਹੋਰ ਹੋਰ
ਮਾੜਾ ਜਿਹਾ ਉੱਚੀ ਬੋਲ ਲੈ, ਸਾਨੂੰ ਵੀ ਸੁਣ ਜਾਊ, ਕੰਨਾਂ 'ਚ ਘੁਸਰ ਘੁਸਰ ਕਰਦੇ ਹੋ।
ਗਲ ਗਲਤੀ ਤੇਰੇ 'ਚ ਕੱਢਾਂਗੇ ਹੁਣ,
ਕੋਈ ਨਾ ਭਾਈ, ਸਮਝਾਉਂਦਾ ਉਹ ਕੋਈ ਗੱਲ
ਮੈਨੂੰ ਤਾਂ ਐਂ ਲੱਗਦਾ ਬਾਈ ਜਿਵੇਂ ਆਹੀ ਬੰਦਾ ਨੀ ਕੁੜੀ
ਚੰਗਾ।
ਨਾ ਮੇਰੇ ਤਾਂ ਇਹਨੇ ਕੁੱਟ ਕੁੱਟ ਬਾਈ ਮੋਢੇ ਸਜਾ ਤੇ।
ਨੂੰ ਟਿਕਣ ਦਿੰਦਾ ਉੱਤੇ।
ਉਹ ਚਾਹੇ ਕੁਛ ਵੀ ਕਰਤਾ, ਹੁਣ ਤੇਰੇ 'ਚ ਕਸੂਰ ਕੱਢਾਂਗੇ ਅਸੀਂ ਵੀ ਭਾਈ ਲੜਕੀ 'ਚ ਕੋਈ ਮੰਨਣੀ ਪਊ।
ਉਹ ਤੇਰੇ 'ਚ ਗਲਤੀ ਆ, ਹੁਣ ਤੈਨੂੰ ਗਲਤੀ ਮੰਨਣੀ ਪਊ, ਠੀਕ ਆ?
ਠੀਕ ਹੈ
ਕੇਰਾਂ ਤੂੰ ਲਿਜਾਣ ਦੀ ਕੋਸ਼ਿਸ਼ ਕਰ, ਉੱਥੇ ਦਾਰੂ ਨਹੀਂ ਪੀਣੀ, ਕੁਛ ਨਹੀਂ ਕਰਨਾ ਤੈਂ।
ਬਾਈ ਬਣ ਕੇ ਤੋਰ ਲਿਓ ਉਹਨੂੰ ਕੁਛ ਕਹਿੰਦੀ।
ਬਸ ਕਰਦੇ ਆਂ ਗੱਲ।
ਕੋਈ ਯਾਰ ਤੂੰ ਚੁੱਪ ਦਾ ਕਰ ਜਾ, ਜਦੋਂ ਕਹੀ ਜਾਂਦੇ ਅਸੀਂ ਗੱਲ ਕਰੀ ਜਾਂਦੇ ਆ।
ਜਦੋਂ ਤੇਰੇ 'ਚ ਅਸੀਂ ਕਸੂਰ ਹੈ ਵੀ ਤੇਰੇ 'ਚ ਕਸੂਰ ਆ, ਤੂੰ ਕਹਦੇ ਵੀ ਹਾਂ ਮੇਰੇ 'ਚ ਕਸੂਰ ਹੈ, ਵੀ ਲੜਕੀ 'ਚ ਕਸੂਰ ਪੂਰਾ ਨਹੀਂ, ਅਸੀਂ ਇਹ ਗੱਲ ਕਹਾਂਗੇ।
ਠੀਕ ਹੈ। ਇੱਕ ਬਾਈ ਬਣ ਕੇ ਮਾਨ ਜਾਣੀ ਜ਼ਰੂਰ ਗੱਲ ਕਰਨੀ।
ਕੋਈ ਨਾ, ਉਹਦਾ ਸਾਰੀ ਗੱਲ ਕਰ ਲਾਂਗੇ ਆਪਾਂ।
ਹਾਂ, ਆਈ ਨੂੰ ਮਾੜਾ ਜਿਹਾ ਲੋਟ ਕਰ ਲਓ, ਦੂਜਾ ਤਾਂ ਨਰਮੀ ਹੈ।
ਕੋਈ ਉਹ ਵੀ ਲੋਟ ਆ, ਉਹ ਕੁਛ ਨਹੀਂ ਜਾਣਾ। ਧੀਆਂ ਭੈਣਾਂ ਨੂੰ ਗੁੱਸਾ ਹੁੰਦੇ ਆ ਜਦੋਂ ਆਪਾਂ ਕੁੱਟਦੇ, ਆਪਣੀ ਨੂੰ ਕੁੱਟ ਕੇ ਕੋਈ ਤੋਰੇ, ਆਪਾਂ ਨੂੰ ਨੀ ਗੁੱਸਾ ਆਊਗਾ? ਆ ਤੂੰ ਦੇਖ ਲਈ, ਜਦੋਂ ਦੋ ਸਾਲਾਂ ਨੂੰ ਵਿਆਹ ਤੀ, ਤੂੰ ਕਿਵੇਂ ਕਰਿਆ ਕਰੇਗਾ?
ਉਹ ਗੁੱਸਾ ਤਾਂ ਆਉਂਦਾ, ਗੱਲਾਂ ਹੀ ਇਹੀ ਮੇਰਾ ਸਾਲਾ ਕਰਦਾ ਉਹ, ਇਹਨੂੰ ਸੂਈ ਨੀ ਗੱਲ ਕਰਨ ਦੀ, ਇਹ ਤਾਂ ਚੌੜਾ ਹੋ ਹੋ ਗੱਲਾਂ ਕਰਦਾ, ਨਾਲੇ ਤਿੰਨ ਮਰੀਆਂ ਜਾਬਾ ਦੇ ਨਾਲ ਵੀ ਲੋਟ ਹੋ ਜੂ।
ਚੱਲ ਚੁੱਪ ਕਰ ਜਾ ਹੁਣ,
ਚੁੱਪ ਕਰ ਜਾ
ਨਹੀਂ ਬਚ ਗਿਆ ਨਾ ਤਾਂ ਗੱਲਾਂ ਕਰਦਾ।
ਚੱਲ ਕੋਈ ਨਾ। ਹੁਣ
ਉਹਦੇ ਬਚ ਗਿਆ ਪਥੇਰ ਚ ਤੂੰ, ਜੇ ਤੇਰਾ ਸਾਂਚੇ ਨਾਲ ਸਿਰ ਪਾੜਿਆ ਹੁੰਦਾ ਤਾਂ ਫਿਰ ਬੋਲ ਜਾਂਦਾ।
ਹੁਣ। ਨਹੀਂ ਤੂੰ ਐਂ ਦੇ ਹਿਸਾਬ ਲਾ ਲੈ, ਜੇ ਇਹੀ ਕਰਤੂਤ ਦਾ ਮਾਲਕ ਹੈ, ਇਹਦੇ ਢਾਹ ਭੱਜ ਗਈ।
ਹਾਂ ਚੱਲ ਇਹਨੂੰ ਲਵੇ ਲਾਓ ਫਿਰ ਬੜਾ।
ਹੋ ਹਾਂ, ਗੱਲ ਨੂੰ ਲਵੇ ਲਾ ਮੈਂਬਰਾ।
ਲਵੇ ਤਾਂ ਬਸ ਇਹੀ ਆ, ਤੂੰ ਭਾਈ ਖੜਾ ਹੋ ਕੇ ਗਲਤੀ ਮੰਨ ਤੇ ਇਹਨਾਂ ਨੂੰ ਕਹਿਣਾ ਇਹ ਕੁੜੀ ਨੂੰ ਤੋਰਨਗੇ।
ਹਾਂ
ਚਲੋ ਖੜਾ ਹੋ।
ਇਦੋਂ ਮੁੜ ਕੇ ਤਾਂ ਦਾਰੂ ਨਹੀਂ ਪੀਣੀ, ਕੁਛ ਨਹੀਂ ਕਰਨਾ।
ਮੈਨੂੰ ਤਾਂ ਆ ਵੀ ਪਊਏ ਦਾ ਜਾਰੀ ਲੱਗਦਾ ਪਹਿਲਾ ਮੈਂਬਰ ਜਾਂ
ਮਾਫੀ ਮੰਗ ਲਈ।
ਆਹੀ ਆ ਬਾਈ ਕੋਈ ਕਹਾਣੀ ਆ।
ਚੱਪਲ ਮੈਂਬਰ।
ਅਸੀਂ ਕਹਿੰਦੇ ਤੈਨੂੰ ਵੀ ਸਾਰਾ ਕਸੂਰ ਤੇਰੇ ਚ ਹੈ, ਵੀ ਉਹ ਚ ਤੇ ਭੋਰਾ ਕਸੂਰ ਨਹੀਂ ਹੈਗਾ।
ਪੈਰੀ ਹੱਥ ਲਵਾ ਲਿਓ, ਪੈਰੀ ਹੱਥ।
ਇਹਦਾ ਪੈਰੀ ਹੱਥ ਕਹਿੰਦੀ ਹੈ।
ਪੈਰੀਂ ਹੱਥ ਕਾਹਨੂੰ ਲਵਾਉਂਦੇ ਨੇ ਕੁੜੀਏ, ਪ੍ਰਾਹੁਣੇ
ਕੋਈ
ਪੈਰੀਂ ਹੱਥ ਨਹੀਂ,
ਨੇ।
ਜਾਂਦੀ ਚੋਰ ਦੀ ਪੱਗ ਸਹੀ ਪੈਰੀਂ ਹੱਥ ਨਾਲ ਕਿਹੜਾ ਤੂੰ ਲਿੱਸਾ ਹੁੰਨਾਗਾ।
ਉਹ ਪੈਰ ਮੈਂ ਨੀ ਬਈ ਪੈਰੀ ਹੱਥ ਦਾ, ਇਹ ਤਾਂ ਮੇਰੇ ਸਾਲੇ ਦੇ ਪੈਰਾਂ 'ਚ ਮੁਸਕ ਮਾਰੀ ਜਾਂਦੀ ਹੈ।
ਉਹ ਕੇਰਾਂ ਦਾ ਖੜਾ ਹੋ ਕੇ ਹੱਥ ਬੰਨ ਲੈ ਖਸਮਾ।
ਚੱਲ ਮੈਂ ਤੇਰੀ ਕਹੇ ਤੋਂ ਕਰ ਲੈਂਦਾ,
ਹੋਰ ਤੂੰ ਕੇਰਾਂ ਹੱਥ ਬੰਨ ਕੇ ਕਹਿੰਦਾ ਮੈਂ ਪੈਰੀਂ ਹੱਥ ਲਾ ਦੇਣਾ ਵੀ ਮੇਰੇ ਨਾਲ ਤੋਰੋ।
ਤੋੜ ਤਾਂ ਦੇਣਗੇ।
ਉਹ ਤੋੜ ਦੇਣਾ ਖਸਮਾ। ਮੈਂ ਮੈਂ ਆਪਦੇ ਲਈ ਵੀਹ ਗੇੜਾ ਲਿਆਂਦੀ ਐਂ ਕਰਕੇ।
ਨਾ ਨਾ ਬਾਈ, ਪੈਰੀਂ ਹੱਥਾਂ ਦੀ ਕੋਈ ਲੋੜ ਨਹੀਂ, ਤੂੰ ਬੈਠ।
ਨਾ ਮਾਫੀ ਮੰਗ ਲੈਣਾ ਬਾਈ।
ਨਾ ਨਾ ਨਾ, ਕੋਈ ਨਾ ਕੋਈ ਨਾ, ਬਹਿ ਜਾ ਬਹਿ ਬਹਿ।
ਉਹ ਬਹਿ ਜਾ।
ਉਰੇ ਆ ਪੁੱਤਰ ਮੁੜ, ਉਰੇ ਆਓ।
ਪਿੰਡ ਨੂੰ ਚੱਲਾਂਗੇ ਪੁੱਤ ਡੈਡੀ ਨਾਲ?
ਹਾਂਜੀ ਬਾਬਾ।
ਇਹ ਦੇਖੋ ਓਏ, ਆਪਦੇ ਪਿਓ ਦਾ ਕਰਦਾ ਜਵਾਕ।
ਲੈ ਭਾਈ ਇਹ ਵੀ ਤੇ ਤਿਆਰ ਨੇ।
ਪਿਓ ਦਾ ਤਾਂ ਕਰੂ ਗਈ, ਮੇਰਾ ਸਾਲਾ ਨਿਕਲੂ ਹੀ ਪਿਓ ਵਰਗਾ, ਪਾਕਿਸਤਾਨ ਦੇ ਬੰਬ ਵਰਗਾ ਪਿਆ, ਦੇਖਤਾ ਸਹੀ।
ਉਹ ਲਾਡਲਾ ਰੱਖਿਆ ਹੋਇਆ ਵੀਰੇ।
ਚਲ ਉਹ ਤਾਂ ਜੀ ਲਾ ਲਾ ਲੈ।
ਲਾਡਲਾ ਰੱਖਿਆ ਉਰੇ ਆਇਆ ਜਿੱਤੇ ਸ਼ਾਮ ਦੇ ਵੀ ਮੁੱਕ ਖੜਕ ਜਾਂਦੀ, ਉਹਦੇ ਲਾਡਲਾ ਕਿੱਧਰ ਵਗ ਜੀ ਲਾਡਲਾ।
ਹਾਂ,
ਨਾ
ਇਹ ਤਾਂ ਮੇਰੇ ਘਰੇ ਹੀ ਰਹਿੰਦਾ ਤਾ ਸਾਰਾ ਦਿਨ। ਇਹ ਤਾਂ ਲਵੇ ਨੀ ਲਾਉਂਦੀ, ਇਹ ਤਾਂ ਕੁੱਟਦੀ ਇਹਨੂੰ।
ਅਸੀਂ ਉਹ ਜਾੜੋਗੇ ਜਿੱਦੇ ਦਾ ਘਰ ਜਾੜਿਆ।
ਨਾ
ਹਾਂ,
ਇਹਨੂੰ ਐ ਦੱਸੋ ਜੀ, ਇਹ ਮਹੀਨਾ ਹੋ ਗਿਆ ਉਹਦੀ ਮਾਂ ਲਵੇ ਆਇਆ ਉਹਦੇ ਲਵੇ ਮੇਰੇ ਭੱਜ ਕੇ ਆਇਆ ਦੇਖ ਲੈ।
ਨਾ ਜਮਾ ਵੀ ਨਹੀਂ। ਹੋਰ ਜਦੋਂ ਕਰਦੀ ਤੂੰ ਪਹਿਲੇ ਦਿਨੋਂ ਤੇਰਾ ਕਰਦਾ ਯਾਰ ਇਹ।
ਉਹ ਬਾਈ
ਉਹ ਗਿਆ ਹੀ ਤੇਰੇ ਤੇ ਆ, ਗਿਆ ਹੀ ਤੇਰੇ ਤੇ ਆ।
ਓਏ ਚਲੋ ਯਾਰ, ਹੁਣ ਬਾਹਲੀ ਗੱਲ ਕਿਉਂ ਵਧਾਈ ਆ ਆਪਾਂ?
ਹਾਂ,
ਤੁਸੀਂ ਤਿਆਰੀ ਕਰੋ ਜੀ, ਅਸੀਂ ਕੁੜੀ ਨੂੰ ਲੈ ਕੇ ਗਾਹਾਂ, ਹਨੇਰਾ ਹੁੰਦਾਗਾ, ਦੂਰ ਦੀ ਬਾਟ ਹੈਗੀ, ਬੱਦਲ ਵਾਲੇ ਦਾ ਟਾਈਮ।
ਤਿਆਰੀ ਆ, ਤਿਆਰੀ ਆ, ਮੈਂ ਕਿਹੜਾ ਬਰੀ ਬਣਾਉਣੀ ਆ, ਚੱਲਦੇ ਆ।
ਇਹ ਗੱਲ ਝੂਠ ਨਹੀਂ ਕਹੀ ਲਾਹ ਵੀ ਨਹੀਂ ਬਾਈ, ਜੇ ਚੱਸ ਕਰੇ ਪੇਕਿਆਂ ਦੀ ਉਹ ਘਰ ਨਹੀਂ ਵਸਾ ਸਕਦੀ ਮੈਂ ਭਰਾ।
ਚੱਲ ਪਾ ਬਾਈ ਤੂੰ ਵੀ ਕੱਪੜਾ ਲੀੜਾ ਆਪਦਾ ਜਿਹੜਾ
ਚਲ ਕੋਈ ਨਾ, ਕੋਈ ਨਾ,
ਚੱਲ ਕੁੜੀਏ ਹੋ ਜਾ ਤਿਆਰ, ਹੁਣ ਇਹਦੇ ਮਗਰ ਤਾਂ ਨਹੀਂ ਲੱਗਣਾ।
ਪਾ ਲੈ ਕੱਪੜਾ ਲੀੜਾ ਜਿਹੜਾ
ਹੁਣ ਜਦੋਂ ਦੋ ਬੰਦੇ ਆ ਗਏ ਭਾਈ, ਫਿਰ ਆਪਦੇ ਘਰੇ ਤਾਂ ਜਾਣਾ ਹੀ ਪਊ।
ਚਲ ਠੀਕ ਆ, ਉਹ ਪਰਲੀ ਬੈਠਕ 'ਚ ਪਏ ਨੇ ਮੇਰੇ ਕੱਪੜੇ, ਫਿਰ ਮੈਂ ਪਾ
ਚੱਕ ਲੈ ਕੋਈ
ਚੱਕ ਲਿਆ ਭਾਈ, ਚੱਕ ਲਿਆ ਕੱਪੜੇ ਚੱਕ।
ਚੱਲੀਏ ਘਰੇ ਚੱਲੀਏ ਹੈਂ?
ਮੇਰੇ ਥੈਲੇ ਦੀ ਧੌਣ ਵੀ ਨਹੀਂ ਹਲਦੀ, ਗੱਬਣ ਮੈਸ ਵਰਗਾ ਤਾਂ ਪਿਆ।
ਆ ਦੇਖ ਲੈ,
ਉਹ ਬਾਈ ਕਰਦੀ ਇਹਦਾ ਵੱਧਾ ਹੈ।
ਉਹਦਾ ਕਰੂਗਾ ਹੀ ਫਿਰ, ਲੱਛਣ ਵੀ ਇਹਦੇ ਵਰਗੇ ਹੀ ਨੇ।
ਉਹ ਇਹਦੇ ਮੇਰੇ ਸਾਲੇ ਲਵੇ ਲਾਏ ਹੋਣਗੇ ਮੋਹ ਪਿਆਰ ਨਾਲ ਫੇਰ ਹੀ ਆ, ਜਾਣਦਾ ਮੈਂ ਥੋੜੀ ਕਰਤੂਤ ਨੂੰ।
ਲਵੇ ਲਾਉਣ ਨੂੰ ਮੇਰੇ ਛਾਲੇ ਸਾਡੇ ਜੋੜ ਨੰਗੇ ਦੀ।
ਚੁੱਪ ਕਰ ਜਾ ਹੁਣ ਤੂੰ ਤਾਂ ਕੰਜਰਾ।
ਤੂੰ ਤਾਂ ਖੜ ਜਾ ਹੁਣ, ਹੁਣ ਮਸਾਂ ਗੱਲ ਲਵੇ ਲਾਈ ਆ ਗਈ, ਇੱਥੇ ਹੀ ਫੇਰ ਵਾਧਾ ਵਧਾ ਕੇ ਬਹਿ ਜਾਏਗਾ।
ਆਹੋ,
ਪਤਾ ਆਪਦਿਆਂ ਨੂੰ ਵੱਧ ਰੱਖੇ ਨੇ ਬਈ, ਦੋਤੇ ਦਾਦੀਆਂ ਕੀ ਨੇ ਸਿੱਕੇ ਹੁੰਦੇ ਨੇ।
ਉਹ ਤੈਨੂੰ ਮੈਂ ਦੱਸਦਾ, ਦੋ ਤਿੰਨ ਕੁ ਦਿਨ ਦਾਰੂ ਨਾ ਪੀ
ਹਾਂ ਠੀਕ ਆ ਬਾਈ,
ਠੀਕ ਹੈ,
ਤੇ ਬਾਕੀ ਤਾਂ ਊਂ ਕਹਿੰਦਾ ਮੈਂ ਫਲਾਨਾ ਸੂਟ ਦਵਾ ਦੂੰ, ਚੱਪਲਾਂ ਲੈ ਦੂੰ, ਐਂ ਜੇ ਕਰ ਕਰ ਜਾ।
ਚੱਲੀਏ ਯਾਰ, ਚਲੋ ਐਂ ਤਾਂ ਹੁਣ ਇੱਥੇ ਤਿਆਰ ਨੇ ਜਵਾਕ ਦਾ, ਚਲੋ
ਚਲੋ ਕਰੋ ਬਾਈ ਤਿਆਰ ਜਵਾਕਾਂ ਨੂੰ।
ਤਿਆਰ ਨੇ
ਬਾਹਰੇ ਖੜੇ ਨੇ ਤਾਂ ਚੱਲੀਏ ਬਈ, ਆ ਜਾ ਓਏ।
ਕਰਦੇ ਆ ਬਾਈ, ਕੋਈ ਨਾ ਕਹਿਤਾ।
ਹੋ ਗਏ ਤਿਆਰ ਹੋ ਗਏ।
ਚਲੋ ਵੀ ਚੱਲੀਏ ਫਿਰ ਹੈਂ।
ਚੰਗਾ ਬਾਈ,
ਚੰਗਾ ਜੀ,
ਚੰਗਾ ਵੀ ਦੀਪੇ ਹੈਂ।
ਚੰਗਾ ਜੀ।
ਬਈ ਜੀ ਤਾਂ ਕਰਦਾ ਨਹੀਂ ਆ, ਮੈਨੂੰ ਤਾਂ ਤੁਸੀਂ ਧੱਕੇ ਨਾਲ ਭੇਜੀ ਜਾਂਦੇ ਹੋ।
ਚੱਲ ਭਾਈ ਫਿਰ ਜਾਣਾ ਪਊਗਾ ਪਿੰਡ ਤਾਂ, ਹੁਣ ਕਿੰਨਾ ਕੁ ਟਾਈਮ ਇੱਥੇ ਬੈਠੇ ਰਹੇਗੀ?
ਮੈਨੂੰ ਪਤਾ ਹੈ, ਇਹਨੇ ਥੋੜੇ ਕੁ ਦਿਨਾਂ ਬਾਅਦ ਫੇਰ ਉਹੀ ਲੱਛਣੇ ਕਰਨੇ ਆ।
ਆ ਲੈ ਫੋਨ, ਮੈਨੂੰ ਫੋਨ ਕਰਦੀ ਜੇ ਬੋਲਿਆ ਭੈਣ ਦੀ ਨਕਦੀ ਖਾਂਦੇ ਮੈਂ ਤੋੜੂ ਲੱਤਾਂ।
ਫੋਨ ਤਾਂ ਇਹ ਰਹਿਣ ਨਹੀਂ ਦਿੰਦਾ, ਪਹਿਲਾਂ ਦੋ ਖੋਲੇ ਮੇਰੇ ਤੋਂ।
ਦਿਖਾਈ ਨਾ ਉਹਨੂੰ, ਲੁਕੋ ਕੇ ਰੱਖ ਲਈ।
ਲੁਕੋ ਕੇ ਰੱਖਾਂ?
ਹਾਂ ਚੱਲ ਆ ਜਾ ਫਿਰ, ਜਦੋਂ ਦੋ ਬੰਦੇ ਆਏ ਨੇ ਫਿਰ ਹੁਣ ਉਹਨਾਂ ਦੇ ਕਿਵੇਂ ਬੋਲਦੀ।
ਚਲ ਠੀਕ ਆ ਫਿਰ। ਚਲ ਆ ਜਾ ਪੁੱਤ, ਕਰ ਲੂੰਗਾ।
ਚੰਗਾ ਭਾਈ, ਹਾਂ ਬੱਚੇ ਦਾ ਧਿਆਨ ਰੱਖੀ।
ਚੰਗਾ ਵੀਰੇ। ਹਾਂ ਚੰਗਾ, ਤੂੰ ਵੀ ਲੈ ਆ ਹੁਣ ਆਪਦੀ ਬਹੂ ਨੂੰ, ਕਿ ਉੱਥੇ ਪੇਕੇ ਬੈਠੀ ਰਹੂਗੀ ਉਹ। ਮਾੜਾ ਮੋਟਾ ਨੂੰ ਕਿ ਘਰ ਦਾ ਵੀ ਧਿਆਨ ਰੱਖ ਲਿਆ ਕਰੇ।
ਚੰਗਾ ਭਾਈ। ਹੈ
ਚੰਗਾ ਵੀਰੇ।
ਕੁੜੀਆਂ ਕਿਹੜਾ ਤੋਰਨੀਆਂ ਸੌਖੀਆਂ, ਕੁੜੀ ਆਪਣੀ ਵੀ ਥੋੜੀ ਤੇਜ਼ ਆ, ਜਾਂਦੀ ਜਾਂਦੀ ਮੈਨੂੰ ਵੀ ਸਾਂਪ ਪਾਈ ਗਈ।
ਹਾਂ ਬਾਈ, ਉਹ ਤਾਂ ਉਹ ਤਾਂ ਫਿਰ ਤੈਨੂੰ ਪਤਾ ਹੀ ਆ ਬਾਈ ਥੋੜਾ ਜਿਹਾ।
ਇੱਕ ਉਹ ਗਦੂਸ਼ ਦਾ ਪਤਾ ਨਹੀਂ ਮੇਰੇ ਸਾਲੇ ਦਾ ਚੰਗਾ ਨਿਕਲੂ, ਪਤਾ ਨਹੀਂ ਨਾ ਪਿਓ ਧੀ ਨਾ ਵਗ ਜੇ।
ਚੱਲ ਦੇਖਿਆ ਸਮਝਾ ਕੇ, ਕੀ ਪਤਾ ਲੋਟ ਆ ਜੇ।
ਹੋਰ ਚੱਲ ਠੀਕ ਆ ਦੀਪੇ, ਕਰ ਕੰਮ ਫਿਰ ਮੈਂ ਵੀ ਪਿੰਡਾਂ 'ਚ ਗੇੜਾ ਮਾਰ ਕੇ ਆਉਣਾ।
ਠੀਕ ਆ, ਠੀਕ ਆ, ਠੀਕ ਆ ਬਾਈ।
ਚਲੋ ਤੁਰੋ, ਚਲੋ ਯਾਰ, ਹਨੇਰੇ ਦਾ ਟਾਈਮ ਆ।
ਚਲੋ।
ਉਹ ਬਾਈ, ਮੇਰਾ ਸਰੀਰ ਜਿਹਾ ਟੁੱਟੀ ਜਾਂਦਾ ਹੈ।
ਉਹ ਸਰੀਰ ਟੁੱਟਣ ਨੂੰ ਕੀ ਹੈ, ਗੱਡੀ ਰੋਕਾਂਗੇ ਆਪਾਂ ਦੋਦੜੇ, ਉੱਥੇ ਫੜ ਕੇ ਖਾਸਾ ਪਊਆ ਪੂਆ ਲਾ ਲਾਂਗੇ।
ਨਾ ਕਰਦੀ ਨਹੀਂ ਹੈਗੀ।
ਉਹ ਘਰ ਦੀ ਪਿੰਡ ਜਾ ਕੇ ਲਾ ਲਾਂਗੇ, ਇਹਨੂੰ ਕਿਹੜਾ ਵਿੱਚ ਬਿਠਾ ਕੇ ਲਾਇਆ ਤਾਂ ਚੱਲ ਪਿੰਡ। ਹੋਰ ਹੁਣ ਮਸਾ ਬੜਿਆ ਭੜੋ ਕੇ ਲਿਆਂਦੀ ਐ।
ਉਹ ਹੋਰ ਜਰਾ ਦੋਦੜੇ ਤੱਕ ਵੀ ਮਸਾ ਜਾਇਆ ਜਾਊ।
ਦੋਦੜੇ ਤਾਂ ਲੈ ਲਾਂਗੇ ਖਸਮਾ, ਉੱਥੇ ਨਾਲੇ ਆਂਡੇ ਕਰਾ ਲਾਂਗੇ, ਨਾਲੇ ਆਪਾਂ ਫੜ ਕੇ ਬੋਤਲ ਪਊਆ ਪਊਆ ਲਾ ਲਾਂਗੇ। ਇਹਨੂੰ ਡੋਡੋ ਨੂੰ ਕੀ ਪਤਾ ਲੱਗੂਗਾ।
ਮੈਂ ਤਾਂ ਇਕੱਲਾ ਰਹਿ ਗਿਆ ਸੀ ਤੇਰੇ ਬਿਨ, ਦੇਖ ਲਾ ਘਰ ਦਾ ਕੀ ਹਾਲ ਹੋ ਗਿਆ।
ਹਾਏ ਹਾਏ, ਹਾਂ ਕੀ ਹਾਲ ਕਰ ਰੱਖਿਆ ਵੇ ਘਰ ਦਾ ਹੈਂ?
ਹਾਲ ਕੀ ਹੋਣਾਗਾ, ਤੇਰੇ ਸਾਹਮਣੇ ਹੀ ਆ। ਮੈਂ ਤਾਂ ਆ ਕੇ ਮੌਜ ਨਾਲ ਇੱਥੇ ਪਾਇਆ ਨਾ ਸੀ, ਹੋਰ ਕੀ ਕਰਾਂ ਮੈਂ?
ਹਾਂ ਪੈਣ ਜੋਗਾ ਹੀ ਹੈਗੇ ਜਾਂ ਭੌਂਕਣ ਜੋਗਾ ਆ ਤੂੰ? ਇਹ ਘਰ ਨਾ ਮੇਰੇ ਨਾਂ ਤੇ ਪਾਸ ਹੋ ਗਿਆ ਸੀ। ਆ ਦੇ ਲਾ, ਚਾਰ ਦਿਨੇ ਗਈ ਸੀ, ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ। ਹਟਾਤੇ ਮਿਸਤਰੀ?
ਨਾ ਰੋਟੀ ਕੌਣ ਲਾਉਂਦਾ? ਤਾਂ ਉੱਥੇ ਜਾ ਕੇ ਬਹਿ ਗਈ ਮੌਜ ਨਾਲ।
ਤੂੰ ਲਾ ਲੈਂਦਾ।
ਆਹ, ਉਹਦਾ ਮਿਸਤਰੀ ਤਾਂ ਮਗਰ ਹੀ ਭੱਜ ਗਈ ਤੇਰੇ।
ਭੱਜਣ ਗਈ? ਇਹ ਜਨਾਨੀਆਂ ਨਾਲ ਘਰ ਬਸ ਦਿੰਦੇ ਆ, ਤੇਰੇ ਵਰਗਿਆਂ ਨਾਲ ਤਾਂ ਨਾ ਬਸ ਦਿੰਦੇ ਨੇ।
ਕਹਿੰਦਾ ਇੱਧਰ। ਹੋਰ ਤੂੰ ਤੈਨੂੰ ਤਾਂ ਬਾਹਲੀ ਸੋਚਤੀ, ਤਾਂ ਹੀ ਤਾਂ ਦੂਜੇ ਦਿਨ ਮੁੜਿਆ ਆਈ।
ਹੂੰ, ਕਿਉਂ ਮੁੜਦੀ ਮੈਂ? ਚੱਜ ਨਾਲ ਰਹਿੰਦਾ ਜੇ ਮੁੜ ਆਉਂਦੀ। ਕਮਾਉਣਾ ਨਹੀਂ ਧਮਾਉਣਾ ਨਹੀਂ, ਸਾਰਾ ਦਿਨ ਬੋਤਲਾਂ ਦੇ ਡੱਟ ਪੱਟੀ ਜਾਣੇ ਆ।
ਗੱਲਾਂ ਮਾਰਦੀ ਆ ਵੱਡੀਆਂ। ਚੱਲ ਹੁਣ ਤੂੰ ਆ ਗਈ, ਹੁਣ ਮਿਸਤਰੀ ਲਾ ਲਈ।
ਹੁਣ ਤਾਂ ਲਾਵਾਂਗੇ ਹੀ। ਕੰਮ ਤੇ ਜਾ, ਚਾਰ ਰੁਪਈਏ ਕਮਾ ਕੇ ਲਿਆ, ਮਿਸਤਰੀ ਲਾ ਲਾਂਗੇ। ਮਹਾਲਾ ਪੈ ਗਿਆ ਹੋਣਾ ਫਰਸ਼ ਮੇਰੇ ਆਈ ਨੂੰ, ਐਂ ਕੀ ਪਤਾ ਤੇ ਜਿੱਥੇ ਛੱਡ ਕੇ ਗਈਆਂ ਉੱਥੇ ਹੀ ਹੋਊਗਾ। ਆ ਦੇਖੀ ਜੁੱਲੀਆਂ ਕਿਵੇਂ ਸਿੱਟੀਆਂ ਨੇ ਨਾ, ਤੂੰ ਧੋਣੀਆਂ ਨੇ ਇਹ।
ਨਾ ਹੋਰ ਮੈਂ ਤਰਪਾਲ ਚ ਪੈਂਦਾ ਉਹਨਾਂ ਦੀ ਪਊ।
ਤੇ ਫਿਰ ਚੱਜ ਨਾਲ ਤੈਅ ਮਾਰ ਕੇ ਤਾਂ ਸਾਂਭ ਦਿੰਦਾ ਕਿਤੇ, ਥੱਲੇ ਰੁਲਦੀਆਂ ਫਿਰਦੀਆਂ ਨੇ।
ਲੈ, ਮੈਂ ਤਾਂ ਤੜਕੇ ਉੱਠ ਕੇ ਕੰਮ ਤੇ ਬੈ ਜਾਂਦੀ, ਹੁਣ ਇਹਨੂੰ ਸਾਮਾ ਫਿਰ ਕੰਮ ਦਾ ਕਿਹੜਾ ਹੋਊਗਾ?
ਆਹ, ਪਤਾ ਮੈਨੂੰ ਕਿਹੜੇ ਕੰਮ ਤੇ ਜਾਂਦਾ, ਬਾਕੀ ਤੈਨੂੰ ਕਿਹੜਾ ਸੁਰਤ ਹੋਣੀ ਕਿ ਮੈਂ ਕਿੱਥੇ ਪਿਆ ਕਿੱਥੇ ਨਾ ਹੈ। ਕੂਲਰ ਆਓ ਐਂ ਬਾਹਰ ਪਿਆ, ਨੇਰੀ ਆਵੇ ਮੀਂਹ ਆਵੇ, ਕੀ ਲੋੜ ਆ ਚੱਕਣ ਦੀ ਉੱਥੋਂ?
ਉਹ ਚੱਲ ਮੇਰੇ ਬਰੋਬਰ ਨਾ ਬੈਠ, ਪਾਣੀ ਤਾਂ ਨਹੀਂ ਲਿਆ ਦੇ। ਹਜੇ ਥੱਕੀ ਨਹੀਂ ਬਹਿ ਤੂੰ ਉੱਥੇ।
ਆਹ ਲਿਆ ਦੇ ਤੈਨੂੰ। ਤੂੰ ਵੀ ਤਾਂ ਪੈ ਪੈ ਕਿਹੜਾ ਥੱਕਿਆ ਵਾਂ।
ਹਜੇ ਰੋਹ ਮਾਰਦੇ ਮੇਰੇ ਸਾਲੇ ਦੀ, ਲੈ ਹੱਦ ਕਰਦੀ ਐ। ਔਰ ਅੰਦਰ ਚਪਸ ਲੱਗੀ ਹੋਈ ਆ, ਵਗ ਜਾ।
ਬੇ ਰੋੜੀ ਅੱਧੀ ਥਾਂ ਪਵਾਤੀ, ਪਰਲੀ ਥਾਂ ਰੋੜੀ ਹੋਈ ਨਹੀਂ ਪਵਾਈ ਤੂੰ।
ਲੈ ਉਹ ਮੈਂ ਸੀਰ ਤੇ ਆਵਾਂ ਕਿ ਘਰੇ ਕੰਮ ਕਰਾਂ
ਹਮ, ਆ, ਮੇਰੇ ਹੁੰਦੇ ਤਾਂ ਕਦੇ ਸੀਰ ਚ ਨਹੀਂ ਗਿਆ ਤੀ ਹੈ, ਚਾਰ ਦਿਨ ਘਰੇ ਇੱਕ ਦਿਨ ਸੀਰੀ ਕੋਲੇ।
ਤੂੰ? ਉਹ ਟੇਕ ਜਾ ਤੂੰ, ਮਸਾ ਪਹਿਲਾਂ ਦੋ ਮਹੀਨਾ ਬਾਅਦ ਆਈ ਆ, ਤੂੰ ਬਹਿ ਜਾ।
ਬੈਠੀ ਆ ਮੈਂ, ਠਾਇਆ ਤੂੰ ਹੀ ਸੀ। ਜਾ ਪੁੱਤ ਪਾਣੀ ਲਿਆ ਕੇ ਦੇ। ਤੂੰ ਹੀ ਠਾਇਆ ਸੀ।
ਹੋਰ ਇਹਨੂੰ ਲਿਆ ਦੇ, ਹੋਰ ਇਹ ਤਾਂ ਮੌਜ ਨਾਲ ਥੱਕ ਕੇ ਆਈ ਆ, ਪਾਣੀ ਲਿਆ ਦੇ ਭਈ ਇਹਨੂੰ।
ਜਾ ਲੰਘ ਜਾ, ਉੱਜੜ ਜਾ ਕੰਮ ਤੇ। ਦੇਖਦੀ ਆ ਮੈਂ ਸਾਂਝਾ ਭਰ ਕੇ ਸਮਾਰੂੰਗੀ ਘਰ।
ਆਹ ਦੇਖ ਲੈ ਮੇਰੇ ਸਾਲੇ ਦੇ ਅੱਧਾ ਰਹਿ ਗਿਆ ਮੇਰਾ ਜਵਾਕ ਤੇਰੇ ਬਿਨਾਂ।
ਹੂੰ।
ਉੱਥੇ ਲਿਆ ਕੇ ਪਈ ਗਈ ਜਾ ਕੇ, ਨਾ ਦੇਖ ਕੇ ਜਵਾਕਾਂ ਦੀ ਸੋਚ ਨਾ ਫਿਕਰ।
ਅੱਧਾ ਨਹੀਂ ਰਹਿ ਗਿਆ, ਅੱਗੇ ਨਾਲੋਂ ਦੁੱਗਣਾ ਚੁਗਣਾ ਹੋ ਗਿਆ।
ਮੰਮੀ ਯਾਰ, ਫਰਿੱਜ ਤਾਂ ਹੈ ਨੀ।
ਫਰਿੱਜ ਹੈ ਨਹੀਂ ਬੇ ਚੋਰਿਆ, ਫਰਿੱਜ ਵੀ ਵੇਚਤਾ।
ਹੈਂ?
ਫਰਿੱਜ ਵੀ ਵੇਚਤਾ?
ਕਿਵੇਂ?
ਨਾ ਫਰਿੱਜ ਵੀ ਵੇਚਤਾ?
ਉਹ ਫਰਿੱਜ ਕਿੱਥੇ ਤੇ ਆਪਣੇ? ਉਹ ਤਾਂ ਖਰਾਬ ਹੋ ਗਿਆ ਤੇ ਮੈਂ ਚੁਕਾ ਤਾ ਕਬਾੜੀਏ ਨੂੰ।
ਉਹ ਦੇਖ ਫਿੱਟੇ ਮੂੰਹ ਤੇਰੇ ਜੰਮਣ ਤੇ ਤੇਰੇ ਦੇ, ਚੰਗਾ ਭਲਾ ਫਰਿੱਜ ਸੀਗਾ।
ਆਹ ਆਹ ਕੂਲਰ ਵੀ ਖਰਾਬ ਹੋ ਰਿਹਾ ਤੇ ਮੈਂ ਤੇ ਇਹ ਵੀ ਚੁਕਾ ਆਂਦਾ ਮੈਂ।
ਤੂੰ ਵੀ ਖਰਾਬ ਆ, ਤੈਨੂੰ ਵੀ ਚੁਕਾਉਣਾ ਹੀ ਪਊਗਾ।
ਯਾਰ ਮੰਮੀ, ਮੇਰੇ ਕਨੀ ਵੀ ਦੇਖ ਲਓ, ਸਾਰਾ ਦਿਨ ਲੜਾਈ ਭਾਲੀ ਜਾਂਦੇ ਰਹਿੰਦੇ ਹੋ।
ਮੈਨੂੰ ਕੀ ਕਹਿੰਦੀ ਆ ਪੁੱਤ, ਇਹਨੂੰ ਸਮਝਾ, ਜਿਹੜੀਆਂ ਚਾਰ ਚੀਜ਼ਾਂ ਬਣਾਈਆਂ ਤੇ ਚੱਕ ਕੇ ਵੇਚਤੀਆਂ ਇਹਨੇ। ਆਹ ਵੇਖ ਲੈ ਕੁੜੀ ਕੀ ਕਹਿਣ ਲੱਗ ਰਹੀ ਆ। ਆ ਤੇਰੇ ਕੁੱਤ ਕਲੇਸ਼ ਨੇ ਨਾ ਜਵਾਕਾਂ ਤੇ ਵੀ ਅਸਰ ਪਾ ਰੱਖਿਆ। ਕੱਲ ਨੂੰ ਇਹ ਵਿਆਹੁਣੀ ਵੀ ਆ, ਹੈ ਪੜਾਉਣੀ ਵੀ ਹੈਗੀ ਆ, ਮਾੜਾ ਮੋਟਾ ਇਹਨਾਂ ਬਾਰੇ ਹੀ ਸੋਚ ਲਾ, ਮੇਰੇ ਬਾਰੇ ਤਾਂ ਨਹੀਂ ਸੋਚਿਆ ਕਦੇ।
ਕੋਈ ਨਾ ਪੁੱਤ, ਤੇਰੇ ਬਾਰੇ ਵੀ ਸੋਚੂਗਾ ਕੋਈ ਨਾ। ਉਹ ਕਿਹਦਾ ਜੀ ਕਰਦਾ ਮਾੜਾ ਕਹਾਉਣ ਨੂੰ?
ਫਿਰ ਕਿਉਂ ਕਹੋਣਾ ਆ? ਬੰਦਿਆਂ ਵਾਂਗੂ ਬਣ ਕੇ ਰਹਿ। ਕੀ ਗੱਲ, ਤੈਨੂੰ ਸਭ ਕੁਝ ਮਿਲਦਾ, ਰੋਟੀ ਮਿਲਦੀ, ਕੱਪੜੇ ਮਿਲਦੇ, ਇੱਜ਼ਤ ਨਾਲ ਨਾ ਕੰਮ ਤੇ ਜਾ ਔਰ ਇੱਜ਼ਤ ਨਾਲ ਇਹ ਆ, ਫਿਰ ਤੈਨੂੰ ਕਿਉਂ ਕਹੀਏ ਅਸੀਂ ਮਾੜਾ?
ਚੱਲ ਕੋਈ ਨਾ, ਮੈਂ ਤਾਂ ਹੁਣ ਕੰਮ ਤੇ ਜਾਣਾ।
ਚੱਲ ਜਾ।
ਕਰ ਲੈ ਕੰਮ ਉਹਦਾ, ਤੂੰ ਨਹੀਂ ਬੋਲਣੋਂ ਹਟਦੀ।
ਤੇ ਬਾਹਰ ਜਾ ਕੇ ਮਿਲਾਇਆ ਪਿਆਗਾ।
ਉਹ ਬਾਹਰ ਤਾਂ ਐਂ ਲਾ ਲੈਂਦੀ ਨੇ।
ਹੂੰ।
ਆ ਹੁਣ ਤੈਨੂੰ ਪਤਾ ਕਣਕ ਕੁਣਕ ਮੰਗਣ ਵਾਲੇ ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ ਯਾਰ, ਫਿਰ ਬੁੜੀਆਂ ਪੈ ਜਾਂਦੀਆਂ ਨੇ ਗਾਹਾਂ।
ਚੱਲ ਇਹ ਵੀ ਵਾਲੀਆਂ ਫਿਰਦੇ ਨੇ ਯਾਰ, ਕੀ ਕਰੀਏ, ਇਹਨਾਂ ਨੇ ਤਾਂ ਆਪਾਂ ਹੀ ਪਾਏ ਪਿਆਂਗੇ।
ਹੋਰ ਹੋਰ ਉਹ ਚੱਲ ਇੰਨਾ ਸ਼ੁਕਰ ਮੈਂ ਬਰਾ ਲਿਆਂਦੀ ਆਪਾਂ ਨੇ। ਚੱਲ ਹੁਣ ਲਾਉਣਾ ਪੈਗ ਸ਼ੈਗ ਆਪਾਂ, ਤੂੰ ਬੈਠ ਚੰਗਾ ਉੱਥੇ ਆ ਮੰਜੇ ਤੇ।
ਹੋਰ ਹੋਰ ਵਧੀਆ। ਚੱਲ ਮੈਂ ਬਹਿਣਾ ਕੋਈ ਨਾ। ਹਾਂ,
ਗਗਨ ਓਏ, ਉਹ ਗਗਨ ਕਿੱਧਰ ਭੱਗ ਗਈ ਯਾਰ? ਇਹਦਾ ਮੈਂਬਰਾ ਹੋਰ ਗੱਲ ਹੋ ਗਈ, ਇੱਕ ਨੂੰ ਲੈ ਕੇ ਆਉਣਾ, ਇੱਕ ਭੱਜ ਜਾਂਦੇ ਮੈਨੂੰ ਤਾਂ ਲੱਗਦਾ ਅੱਜ ਹੋਰ ਭੱਜ ਗਈ ਹੋਊਗੀ, ਬੋਲ ਮਾਰ ਤੇ ਦਿਖੀ ਹੋਵੇ ਨਹੀਂ।
ਆਪਣੇ ਕੋਲ ਤਾਂ ਫਿਰ ਇਹੀ ਕੰਮ ਰਹਿ ਗਿਆ ਹੁਣ, ਤੇਰੇ ਨੂੰ ਲੈਣ ਪਾ ਜਾਂਗੇ।
ਹੋਰ ਚੱਲ ਕੋਈ ਨਾ, ਆਪਾਂ ਲਾ ਪਏਗਾ, ਕਰਦੇ ਆਂ ਗੱਲ ਫਿਰ।
ਪਹਿਲਾਂ ਇਹਦੇ ਮਸਾਂ ਹਾੜੇ ਕੱਢ ਕੇ ਇਹਨੂੰ ਲੈ ਜਾਈਏ।
ਹੋਰ ਚੱਲ ਇਹਦਾ ਇੱਕ ਤਾਂ ਆ ਗਈ, ਹੋਰ ਕੀ ਰੋਟੀ ਇਹ ਤੋਂ ਲਹਾ ਲਾਂਗੇ ਅੱਜ ਆਪਾਂ।
ਚੱਲ ਕੋਈ ਨਹੀਂ, ਉਹੀ ਗੱਲ ਆ ਗਈ, ਰੋਟੀ ਇਹ ਪਕਾ ਦੂਗੀ।
ਹਾਂ ਲੈ ਓਏ, ਆ ਹੁਣ ਬਣਾਇਆ ਤੀ ਪਤੀਲਾ ਜਿਹਾ, ਲਾ ਲਾ ਪਏ ਫੇਰ ਆਪਦਾ ਹੈ।
ਲਾਈਏ ਫਿਰ, ਬੜੀ ਤੇਜ਼ ਤਾਂ ਨਹੀਂ
ਨਾ ਨਾ ਵਧੀਆ ਬੱਤ ਦੇ ਦੀ ਚੱਕ। ਅੱਜ ਉਹਨੂੰ ਤਾਂ ਆਪਾਂ ਪਿਆਉਂਦੇ ਨਹੀਂ ਹੈਗੇ।
ਨਾ ਉਹਨੂੰ ਨਾ ਪਈ ਓਏ, ਲਾਂਬਾ ਹੋ ਜਾਂਦਾ ਗਾ, ਪਤਾ ਕੀ ਗੱਲ ਆ ਗਈ
ਹਾਂ ਪਤਾ ਕਾਕਾਂ ਦਾ ਪਾ ਜੂ। ਹੂੰ ਹੋਰ ਹੁਣ
ਇਹ ਲਾਂਬਾ ਅਗਲੀ ਆਖੂਗੀ ਅੱਜ ਹੀ ਲਿਆ ਕੇ ਅੱਜ ਹੀ ਪਿਆ ਤਾ।
ਅੱਜ ਹੀ, ਹਾਂ ਹੋਰ ਹੁਣ
ਉਹਨੂੰ ਤਾਂ ਰੋਟੀਆਂ ਬਣਾ ਕੇ ਇਹਨੂੰ ਇਹੀ ਲਾਊਗੀ ਰੋਟੀ ਖਵਾ ਕੇ, ਕਹਿੰਦੇ ਭਾਈ ਨਾਲ ਹੀ ਲੈ ਜਾ ਇਹਨੂੰ, ਘਰੇ ਆ ਕੇ ਕੋਈ ਮਰਜ਼ੀ ਜਾਵੇ।
ਹਾਂ ਕਹਿੰਦਾ ਹੁਣ ਉਹ ਭਰ ਭੱਜ ਗਈ ਭਨੂ।
ਹਾਂ
ਇਹ ਚਾਂਬਲ ਰਹੀਆਂ ਨੇ ਯਾਰ ਇੱਥੇ ਬੇਲੀਆਂ ਨੇ ਮੌਜਾਂ ਨਾਲ।
ਓਏ ਹੋਰ
ਕਿਉਂ ਕਿਵੇਂ?
ਬੋਲੀ ਤੇ ਆ ਯਾਰ।
ਇਹ ਚੱਲ ਲਾ ਕੇ ਦੋ ਰੁਪਏ ਗਏ ਤਾਂ ਲੈ ਉਹ ਡਾਟਾ ਲਾ।
ਲਿਆ।
ਉਹ ਐਂ ਕਰ, ਅੱਜ ਉਹ ਤਾਂ ਲਿਆਂਦੀ, ਚੱਲ ਆਪਾਂ ਨੇ ਬੜਿਆ ਭੋ ਕੇ।
ਹੂੰ ਹਾਂ ਹਾਂ।
ਹੁਣ ਇਹ ਭੱਜ ਗਈ, ਆਪਾਂ ਤਾਂ ਲਾ ਕੇ ਦੋ ਦੋ ਪੇਗ ਆਪ ਹੀ ਲਾ ਲਾ ਆਲੂ ਵਾਲੇ ਪਰੌਂਠੇ।
ਓਏ ਆਲੂਆਂ ਲਾ ਦਾਂਗੇ, ਬਥੇਰੀ ਵਾਰ ਲਾਏ ਨੇ, ਫਿਰ ਕੀ ਹੁੰਦਾ, ਕਿਉਂ ਸੋਚ ਕਰੀਆ ਯਾਰ।
ਹਾਂ ਬਸ ਫਿਰ। ਆਹੋ ਕੋਈ ਨਾ, ਹਜੇ ਬੈਠੀ ਰਹਿਣ ਦੇ, ਹੋ ਜਾਂਦੇ ਪੋਲੀ ਉਹਨੂੰ ਵੀ ਇੱਕ ਦੋ ਦਿਨ ਲੈ ਆਵਾਂਗੇ ਉਹਨੂੰ ਵੀ।
ਬੈਠੀ ਆ, ਕੋਈ ਹੋ ਜਾਣ ਦੇ, ਲੈ ਆਵਾਂਗੇ ਆਪਾਂ, ਕੋਈ ਨੀ, ਘਬਰਾ ਨਾ।
ਹੈਂ ਹੋਰ।
ਕਿਵੇਂ ਜੇ ਹੁਣ ਸਾਰੀ ਬਿੱਟ ਲਾਤਾ ਦਾਰੂ ਦਾ ਫਿਰ?
ਉਹ ਕਲੰਨ ਬਣਿਆ ਸਾਵਾਂ ਬੰਦਾ ਪਿੰਡ ਦਾ, ਵੀਹ ਗੱਲਾਂ ਇਹਨੂੰ ਨਾਲ ਲੈ ਗਏ, ਉਹ ਹੁਣ ਮੇਰੇ ਵਾਲੀ ਭੱਜ ਗਈ।
ਅੱਛਾ ਜੀ।
ਹੁਣ ਇਹਦਾ ਮਾਨ ਤਾਨ ਤਾਂ ਨਾ ਕਰਾਂ।
ਅੱਛਾ, ਉਧਰ ਵੀ ਜਾਣਾ ਪਊ ਹੁਣ।
ਚਲੋ ਉਧਰ ਤਾਂ ਹੁਣ ਦੇਖਾਂਗੇ, ਹੁਣ ਇਹਦਾ ਤਾਂ ਮਾਨ ਤਾਨ ਕਰਾਂ ਵਿਚਾਰੇ ਦਾ, ਲਵਾਏ ਨੇ ਦੋ ਪੇਗ ਇਹਨੂੰ।
ਉਹ ਬਾਈ ਜੇ ਮਾਣ ਆਦਰ ਕਰਨਾ, ਜੇ ਘਾਟਾ ਮੈਂ ਲਿਆ ਦੇਣਾ ਹੋਰ ਫਿਰ।
ਨਾ ਨਾ, ਮਾਲ ਬਹੁਤ ਹੈਗਾ।
ਕੋਈ ਨਾ, ਸਮਾਨ ਤਾਂ ਪਿਆ ਹੈ, ਇਹਨੂੰ ਤਾਂ ਵਿਚਾਰੇ ਨੂੰ ਪੂਰਾ ਬੱਤ ਕਰਾਂਗੇ।
ਅੱਛਾ।
ਹੋਰ ਹੁਣ
ਉਹ ਚੱਲ ਐਂ ਹੁੰਦਾ ਨਾ ਵਿਚਾਰਾ ਨਾਲ ਤੁਰ ਪੈਂਦਾ ਆਪਣੇ।
ਹੁਣ ਉਹੀ ਗੱਲ ਆ, ਅੱਜ ਮੈਨੂੰ ਅੱਜ ਥੱਪ ਕਥਾਂ ਕਰਕੇ ਲਾਉਣੀਆਂ ਪੈਣਗੀਆਂ।
ਉਹ ਤੈਨੂੰ ਥੱਪ ਤਾਂ ਕਰਨ ਦੀ ਲੋੜ ਹੀ ਨਹੀਂ, ਇੱਕ ਤਾਂ ਲੈ ਆਪਾਂ ਉਹਨੂੰ, ਮੈਂ ਲਿਆਉਂ ਘੰਟਾ ਤੇਰੀਆਂ ਰੋਟੀਆਂ ਲਾ ਜੂ ਉਹ।
ਪਿੱਗ ਪੁੱਗ ਨਾ ਲਾਈ ਜੇ, ਫਿਰ ਲੈ ਕੇ ਵੀ ਆਵੇਂਗਾ।
ਨਾ ਅੱਜ ਨਹੀਂ ਮੈਂ ਲਾਉਂਦਾ।
ਹਾਂ ਹੋਰ
ਹਾਂ, ਅੱਜ ਸਿਆਣਾ ਬਣ ਕੇ ਨਾ, ਵੀਰ ਬਣ ਕੇ ਦੋ ਚਾਰ ਦਿਨ ਸਾਡੀ ਇੱਜ਼ਤ ਰੱਖ ਦੇ।
ਹਾਂ
ਬਾਈ ਦੇਖ, ਦੋ ਚਾਰ ਦਿਨ ਤਾਂ ਨਿਕਦੇ, ਅੱਜ ਦਾ ਨਹੀਂ ਛੱਡ ਦੂੰ ਮੈਂ।
ਉਹ ਤੂੰ ਬੋਝ ਭਰਾ ਕੇ ਮਾੜਾ ਮੋਟਾ ਪਾਣੀ ਧਾਣੀ ਪਾ ਕੇ ਪਤਲੀ ਕਰਕੇ ਲਾ ਦੇ, ਘਰੇ
ਚੱਲ ਇੱਕ ਦੋ ਦਿਨ ਤਾਂ ਕੱਢ। ਹਾਂ
ਚੱਲ ਐਂ।
ਜਾ ਕੇ ਰੌਲਾ ਨਾ ਪਾਵੇ, ਰੋਟੀ ਮੰਗ ਲੈ।
ਐਂ ਕਰਾਂ, ਨਾਲ ਤਾਂ ਧਾਰਾਂ ਕੱਢ ਲੈ, ਨਾਲ ਕੱਖਾਂ ਦਾ ਦੇਖ ਲੈ ਮੈਂ ਸਾਨੂੰ, ਫਿਰ ਮੈਂ ਮੈਂਬਰ ਨੂੰ ਹੋਰ ਲਵਾ ਦਾਂਗਾ।
ਠੀਕ ਆ ਬਾਈ। ਲਵਾ ਦੇ, ਕੋਈ ਗੱਲ ਨਹੀਂ, ਜੇ ਘਾਟਾ ਮੈਂ ਦੱਸ ਦੋ ਮੈਨੂੰ।
ਉਹ ਨਹੀਂ ਨਹੀਂ, ਘਾਟ ਆਪਣੇ ਕੋਲ ਕਾਹਦੀ ਹੈ।
ਵਾਧੂ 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 ਸਮਾਨ ਵਾਧੂ।
ਹੋਰ
ਠੀਕ ਆ, ਫਿਰ ਮੈਂ ਤਾਂ ਉੱਧਰ ਕਰਦਾ ਕੰਮ
ਹਾਂ,
ਬਸ ਠੀਕ ਹੈ।
ਧੰਦਾ ਉਹਦਾ।
ਕੰਮ ਕਰ।
ਗਗਨ, ਨੀ ਗਗਨ,
ਉਹ ਉਰੇ ਆ ਜਾ, ਇੱਥੇ ਕਿਹੜੀ ਗਗਨ ਹੈ, ਉਰੇ ਆ ਜਾ, ਗਗਨ ਭਾਲਦੀ ਹੈ।
ਗਗਨ ਕਿੱਧਰ ਗਈ?
ਤੇ ਤਾਂ ਬਾਰੀ ਬੰਨ ਰੱਖੀ ਹੈ, ਹੁਣ ਉਹ ਭੱਜ ਗਈ।
ਲੈ ਐ ਕਿਵੇਂ ਭੱਜ ਗਈ?
ਮੈਂ ਤਾਂ ਆਪ ਵੀਹ ਬੋਲ ਮਾਰੇ ਨੇ ਤਾਂ ਕੋਈ ਟੁਣੀਆਂ ਨਾ ਪੱਤ ਮੈਂ ਇੱਧਰ ਦੇਖਿਆ ਮਾਲ ਪਸ਼ੂ ਕਿ ਨਹੀਂ ਇੱਧਰ ਨਹੀਂ।
ਹੂੰ, ਭਜਾਉਣ ਵਾਲੇ ਤਾਂ ਤੁਹਾਡੇ ਲੱਛਣ ਨੇ, ਟਾਈਮ ਨਾਲ ਤਾਂ ਚਲਾ ਲੈਂਦੇ ਹੋ, ਅਗਲੀ ਭੱਜੂਗੀ ਹੀ।
ਉਹ ਭੱਜਣ ਨੇ ਇਹਦਾ ਟਾਈਮ ਨਾਲ ਕੀ ਹੈ, ਇਹਦਾ ਹੁਣ ਮਾਨਤਾ ਨਹੀਂ ਕਰਨਾ ਦੇ ਬੰਦੇ ਦਾ ਨਾਲ ਗਿਆ ਵਿਚਾਰਾ, ਕੰਮ ਛੱਡਿਆ ਨੇ।
ਚਲੋ ਉਹਦਾ ਤਾਂ ਮਾਨ ਤਾਨ ਕਰਨਾ, ਇਹਦੇ ਬਹਾਨੇ ਤੁਸੀਂ ਆਪਦੇ ਹੀ ਕਰੀ ਜਾਂਦੇ ਹੋ।
ਚੱਲ ਤੂੰ ਐਂ ਕਰ ਭਾਈ, ਗੱਲ ਸੁਣ, ਤੂੰ ਦੋ ਰੋਟੀਆਂ ਦੇ ਦੀਆਂ ਲਾ ਦੇ, ਨਾਲੇ ਉਹਦੀਆਂ ਲਾ ਦੇ ਤੇਰੇ ਘਰ ਵਾਲੇ ਦੀਆਂ, ਨਾਲੇ ਤੂੰ ਇੱਥੇ ਖਾ ਕੇ ਆਪਣੀਆਂ ਰੋਟੀਆਂ ਲਾ ਕੇ ਲੈ ਜਾਓ। ਕੋਈ ਨਹੀਂ, ਉਹਨੂੰ ਅਸੀਂ ਲਿਆਵਾਂਗੇ ਦੋ ਚਾਰ ਦਿਨ, ਨਾਲੇ ਹੋਰ ਹੋ ਜਾਣਗੇ।
ਹਾਂ ਚਲੋ ਅੱਜ ਅੱਜ ਲਾ ਦਿੰਨੀ ਆ, ਆ ਰੋਜ਼ ਨਹੀਂ ਆਇਆ ਜਾਂਦਾ ਮੈਥੋਂ।
ਹਾਂ ਕੋਈ ਨਹੀਂ, ਅੱਜ ਦਾ ਚੱਲ ਕੋਈ ਨਾ ਅੱਜ
ਉਹ ਦੋ ਚਾਰ ਦਿਨ ਜਿੰਨੇ ਦਿਨ ਆਉਂਦੇ ਨੂੰ ਉਨੇ ਦਿਨ ਤਾਂ ਲਾ ਦੇ।
ਨਾਲੇ
ਲੈ ਤੇਰੇ ਵਾਲੀ ਦਾ ਕੀ ਪਤਾ ਮਹੀਨਾ ਨਾ ਆਵੇ, ਅੱਛਾ ਮਹੀਨਾ ਮੈਂ ਰੋਟੀਆਂ ਲਾਈ ਜਾਊਂ ਤੇਰੀਆਂ।
ਇੱਥੇ ਚੰਗੇ ਕੱਦੂ ਦੀ ਸਬਜ਼ੀ ਬਣਾ ਲਾ, ਚੰਗਾ ਆਟਾ ਪ- ਗੁੰਨ ਕੇ ਰੋਟੀ ਲਾ ਲੈ।
ਕੋਈ ਤਾਂ ਐ ਜ਼ਰੂਰੀ ਘਰੇ ਆ ਕਣਕ ਮੁਕਾਉਣੀ ਆ, ਜੱਟ ਦੀ ਕਣਕ ਆ ਗਈ, ਚਾਰ ਆਪਦੀਆਂ ਲਾ ਲਈਆਂ ਚਾਰ, ਆਪਦੇ ਘਰ ਵਾਲੇ ਦੀਆਂ ਲਾ ਲਈਆਂ, ਨਾਲ ਇਹਦੀਆਂ ਲਾ ਗਈ।
ਗਰਮੀ ਦਾ ਟਾਈਮ ਆ ਬਈ, ਚੁੱਲ੍ਹੇ ਮੂਹਰੇ ਨੀ ਸੜਿਆ ਜਾਂਦਾ।
ਕੋਈ ਕੁਛ ਨਹੀਂ ਉਹਦਾ, ਪੱਖਾ ਲਾ ਲਿਆ ਕਰ।
ਲਾਉਂਗੀ ਤਾਂ ਜੇ ਪੈਸੇ ਦੇਊਗਾ ਮਹੀਨੇ ਦੇ।
ਕੋਈ ਪੈਸੇ ਦਵਾ ਦੂੰ।
ਉਹ ਦੁੱਧ ਦਾ ਡੋਲੂ ਲੈ ਜਾਇਆ ਕਰੋ ਭਰ ਕੇ, ਨਾਲ ਜਵਾਕ ਪੀ ਲੈਣਗੇ, ਨਾਲੇ ਆਪ ਡੱਕ ਲਿਓ, ਧਾਰ ਕੱਢ ਲਿਓ।
ਲੈ ਕੱਲੇ ਦੁੱਧ ਨਾਲ ਨਹੀਂ ਬਣਦਾ, ਮਹੀਨੇ ਦੀ ਤਨਖਾਹ ਲੈ ਕੇ ਜਾਊਂ ਪੂਰੀ।
ਉਹ ਜੱਟੀ ਗਈ ਹੋਈ ਆ ਭਾਈ, ਦੁੱਧ ਦਾ ਡੋਲੂ ਲੈ ਗਈ, ਮੈਂ ਕਿਲੋ ਕਿਲੋ ਘਿਓ ਕਰ ਲਈ ਘਰੇ ਜਾ ਕੇ।
ਹਮ,
ਖਬਰ ਇਹਨਾਂ ਤੋਂ ਖਾਦਾ ਨਹੀਂ ਜਾਂਦਾ ਇਹਨਾਂ ਤੋਂ।
ਹੋਰ ਹੁਣ
ਕਿੱਲੋ ਦੁੱਧ ਨਾਲ ਭਲਾ ਕੀ ਬਣਦਾ ਆ?
ਵੱਧ ਰਹੀ, ਇਹਨੂੰ ਕੀ ਪਤਾ, ਤੂੰ ਨਾਲੇ ਧਾਰ ਚੋ ਲਿਆ ਕਰੀ ਕਿ ਧਾਰ ਧਾਰ ਜਾਣਦਾ ਚੋਣਾ ਇਹ।
ਚਲ ਠੀਕ ਆ, ਮੈਂ
ਹੋਰ ਹੁਣ ਨਾਲੇ ਤੂੰ
ਆਹੋ, ਮੇਰੇ ਕਹਿੰਦੇ ਤਾਂ ਅੱਧਾ
ਲਾਉਣੀ ਆ ਰੋਟੀ ਫਿਰ।
ਰੋਟੀਆਂ ਲਾ ਲਈ, ਨਾਲੇ ਇਹਦਾ ਉਹਦਾ ਉੱਥੇ ਦੁੱਧ ਭਰ ਕੇ ਡੋਲੂ ਜਾ ਇਹਨੂੰ ਫੜਾਤਾ ਉਹਦੇ ਘਰਾਂ ਨੂੰ ਵੀ ਇੱਧਰ ਲੁਕੋ ਦੇ ਮਾੜਾ ਜਿਹਾ।
ਚੁੰਗ ਲਿਆ ਕਰੀ।
ਇਹ ਵੀ ਦੋਗਲਾ ਹੈ ਬਾਈ, ਆਈ ਨੂੰ ਨਾ ਉਹਦੀ ਭੋਰਾ ਭੋਰਾ ਗੱਲ ਚੋ ਦੂਗਾ, ਉਹ ਮੇਰੇ ਨਾਲ ਲੜੂਗੀ ਫਿਰ।
ਉਹ ਕੁਛ ਨਹੀਂ ਕਹਿੰਦੇ ਮੈਂ।
ਕਾਹਨੂੰ ਚੋਂਦਾ ਇਹ ਇਹਨੂੰ
ਫਿਰ ਐਂ ਦੇਖ ਲਈ, ਜੇ ਕੇਰਾਂ ਤਾਂ ਉਹ ਆਜੂ ਦੁਬਾਰੇ ਫਿਰ ਮੈਂ ਭਜਾਊ ਉਹਨੂੰ, ਇਹ ਹਿਸਾਬ ਰੱਖ ਲਈ।
ਉਹ ਤੈਨੂੰ ਕਹੇ ਤਾਂ ਯਾਰ।
ਚੱਲ ਕੋਈ ਨਹੀਂ, ਉਹ ਬਾਅਦ ਚ ਦੇਖਾਂਗੇ। ਉਹ ਤੂੰ ਵੀ ਰੇ ਗੱਲ ਘਰ ਆਏ ਨੂੰ ਨਾ ਦੱਸਿਆ ਕਰੋ। ਹੁਣ ਇਹ ਰੋਟੀਆਂ ਤੇਰੀਆਂ ਦੋ ਦਿਨ ਚਾਰ ਦਿਨ ਲਾ ਦੂਗੀ, ਇਹਦੇ ਨੇ ਆਪਾਂ ਨੂੰ ਜਾ ਕੇ ਲੈ ਆਵਾਂਗੇ। ਤੂੰ ਵੀ ਪਰ ਹੁਣ ਤੂੰ ਦਾ- ਲਾ ਕੇ ਦੋ ਪੇਗ ਉਹਨੂੰ ਸਾਰਾ ਕੁਝ ਦੱਸ ਦੇਣਾ, ਫਿਰ ਗਾਹਾਂ ਉਹ ਇਹਦੇ ਨਾਲ ਲੜਦੀ ਹੈਗੀ।
ਉਹ ਮੈਂ ਵੀ ਦੂਜੇ ਆ, ਮੈਥੋਂ ਪੀਤੀ ਪੂਤੀ ਚ ਦੱਸਿਆ ਜਾਂਦਾ ਯਾਰ। ਹੂੰ, ਹੋਰ ਆ ਕਸੂਰ ਤਾਂ ਮੇਰੀ ਹੈ।
ਤੂੰ ਵੀ ਮਾੜਾ ਮੋਟਾ ਮੂੰਹ ਬੰਨ ਕੇ ਰੱਖਿਆ ਕਰ।
ਇਹ ਤਾਂ ਖੈਰ ਵਿਚਾਰੀ ਨਰਮਾ ਲਾ ਤਾਂ ਨੇ ਪੋਚੇ ਲਾ ਜਾਂਦੀਆਂ ਨੇ।
ਇਹ ਤਾਂ ਹੁਣ ਆ ਗਈ ਨਰਮਾ, ਤੇਰੇ ਚਾਰ ਦਿਨ ਪੋਚੇ ਲਾ ਜਾਂਦੇ, ਸਾਰਾ ਕੁਝ ਕਰਦੀ ਆ।
ਹੋਰ
ਕੁਛ ਨਹੀਂ ਹੁੰਦਾ ਹੈਗਾ, ਨਾਲੇ ਤੇਰੀਆਂ ਰੋਟੀਆਂ ਲਾਇਆ ਕਰੂ, ਦੋ ਕਿੱਲੋ ਦੁੱਧ ਪਾ ਲਿਆ ਕਰੀ, ਕੁਛ ਨਹੀਂ ਹੁੰਦਾ ਹੈਗਾ, ਗਰੀਬਣੀ ਹੈਗੀ।
ਉਹ ਦੁੱਧ ਤਾਂ ਦੋ ਦਿੰਦੀਆਂ ਨੇ, ਚਾਹੇ ਇੱਕ ਦਾ ਲੈ ਜਾ ਕਰਨ।
ਬਸ ਫਿਰ ਉਹ ਨਹੀਂ, ਬਸ ਤੂੰ ਐ ਨੀ ਕਰੀ ਜਾਂਦਾ ਹੈਗਾ।
ਹੋਰ ਨਾ ਕੋਈ ਗੱਲ ਨਹੀਂ।
ਤੂੰ ਦੱਸੀ ਨਾ ਕਰੇ, ਮੈਂ ਤਾਂ ਡੇਅਰੀ ਚ ਪਾਇਆ ਹੁੰਦੀ, ਕਦੇ ਫੈਟ ਘੱਟ ਆਉਂਦੀ ਸੀ, ਐ ਕਰਿਆ ਕਰੀ।
ਹਾਂ ਬਸ ਫਿਰ ਆਪਾਂ ਤਾਂ ਇਹ ਤਾਂ ਬਥੇਰੀਆਂ ਗੱਲਾਂ ਬਣਾ ਦਾਂਗੇ, ਮੈਂ ਥੋੜੀ ਦਬਾਲਾ ਉਹਨੂੰ।
ਹੋਰ ਹੁਣ ਬਸ ਉਹੀ ਤਾਂ ਗੱਲ ਆ ਗਈ। ਹਾਂ ਲਿਆਵਾਂਗੇ ਕੋਈ, ਨਾਲੇ ਉਹਨੂੰ ਬੈਠਣ ਦੇ ਪੰਦਰਾਂ ਦਿਨ ਹੋ ਜਾਣ ਦੇ ਪੋਲੀ, ਆਪੇ ਆਉਣਗੇ ਮੇਮਣੇ ਚਰ ਕੇ, ਕੁਛ ਨਹੀਂ ਹੁੰਦਾ ਹੈਗਾ।
ਹੂੰ, ਹਾਏ ਹੋ ਜਾਂਦੇ ਪੋਲੀ, ਇਹਦੇ ਇਹਦੇ ਵਾਂਗੂ ਪੋਲੀ ਹੋ ਜਾਂਦੇ। ਹਾਂ, ਪਹਿਲਾਂ ਇਹ ਵੀ ਚਰਨ ਮਿਰਜੇ ਕਰਦੀ ਤੀ, ਪੋਲੀ ਹੋ ਗਈ।
ਹੋ ਗਈ ਨਾ ਪੋਲੀ, ਬਸ ਇਹੀ ਤਾਂ ਚੀਜ਼ ਆ ਗਈ।
ਹਾਂ, ਉਹ ਕੰਜਰ ਚੋਚ ਕਸੂਰ ਆ ਜਿਹੜਾ ਪੇਗ ਪੂਜਾ ਵੱਧ ਲਾ ਜਾਂਦਾ।
ਕੋਈ ਉਹ ਚ ਕਸੂਰ ਨਾ ਐਂ ਕਰ, ਪੇਗ ਮਾਰ ਲਾ ਪੇਗ, ਚੱਲੀਏ ਕਰਨ ਵਾਲਾ।
ਹੋਰ ਲੈ ਲਾ
ਪੈਰੀਂ ਹੱਥ ਕਾਹਨੂੰ ਲਵਾਉਂਦੇ ਨੇ ਕੁੜੀਏ, ਪ੍ਰਾਹੁਣੇ
ਉਹ
ਪੈਰੀਂ ਹੱਥ ਨਹੀਂ।
ਨੇ।
ਜਾਂਦੇ ਚੋਰ ਦੀ ਪੱਗ ਸਹੀ, ਪੈਰੀਂ ਹੱਥਾਂ ਨਾਲ ਕਿਹੜਾ ਤੂੰ ਲਿੱਸਾ ਹੁੰਨਾਗਾ।
ਉਹ ਪੈਰਾਂ 'ਚ ਤਾਂ ਮੁਸਕ ਮਾਰਦੇ ਮੇਰੇ ਸਾਲਿਆਂ ਦੇ, ਮੈਂ ਲਾਉਂਦਾ ਬਈ।
ਉਹ।
ਹੁਣੇ ਬਣੇ ਜਦੋਂ ਬੱਚਿਆਂ ਨੇ ਮੰਗ ਲਿਆ, ਉਹਨਾਂ ਧੱਕੇ ਨਹੀਂ ਆਉਂਦੇ ਬੱਚੇ ਹੁਣ।
ਬੱਚਾ ਇਹ ਤਾਂ ਮੰਗ ਲੈ ਹਮੀਰੇ ਕੇ ਝੋਟੇ ਵਰਗਾ ਹੋਇਆ ਪਿਆ।
ਚੱਲ ਕੋਈ ਨਾ ਬਾਈ।
ਓਏ।